ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਬੁਰਜ ਨੱਥੂਕੇ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਕੁਲਦੀਪ ਸਿੰਘ ਹੁਣਾਂ ਦੇ ਘਰ ਆਏ ਹਾਂ ਦੋਸਤੋ। ਪਸ਼ੂ ਵਪਾਰ ਦਾ ਕੰਮ ਆ, ਜਿੱਦਾਂ ਕਿ ਪਹਿਲਾਂ ਵੀ ਆਪਾਂ ਤੁਹਾਨੂੰ ਕਾਫੀ ਪਸ਼ੂ ਇਸ ਘਰੋਂ ਦਿਖਾਏ ਆ, ਤੇ ਅੱਜ ਟੋਟਲ ਦੋਸਤੋ 7 ਕੁ ਨਗ ਤੁਹਾਨੂੰ ਦਿਖਾਉਣੇ ਆ, ਜਿਨ੍ਹਾਂ ਦੇ ਵਿੱਚੋਂ ਅੱਜ 4 ਮੱਝਾਂ ਤੇ 3 ਵਹਿੜਾਂ ਦਿਖਾਵਾਂਗੇ। ਸੋਏ ਸਵਾਏ ਪਸ਼ੂ ਵੀ ਹੈਗੇ ਆ, ਗੱਭਣ ਤਿਆਰੀ ਵਾਲੇ ਵੀ ਮਿਲ ਜਾਣਗੇ। ਪੂਰੀ ਡਿਟੇਲ ਵੀਰ ਕੁਲਦੀਪ ਤੋਂ ਆਪਾਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਅੱਗੋਂ ਜਿਹੜਾ ਕੋਈ ਖਰੀਦਦਾਰ ਵੀਰ ਦੋਸਤੋ ਘਰੇ ਆ ਰਿਹਾ ਪਸ਼ੂ ਖਰੀਦਣ, ਦੋ ਡੰਗ ਚੋ ਕੇ ਪਸਮਾ ਕੇ ਆਪਣੀ ਤਸੱਲੀ ਤੁਸੀਂ ਕਰਨੀ ਹੈ। ਜਿਹੜਾ ਪਸ਼ੂ ਸੋਇਆ ਸਵਾਇਆ, ਗੱਭਣ ਪਸ਼ੂ ਚੌਂ ਥਣ ਦਾ ਤਿੱਪ ਕੇ ਭਰਾ ਕੇ ਤਸੱਲੀ ਵੀ ਤੁਹਾਡਾ ਕਰਨਾ ਹੱਕ ਬਣਦਾ, ਕਿਉਂਕਿ ਪੈਸੇ ਖਰਚ ਕਰਨੇ ਆ ਕਿਸੇ ਫਾਰਮਰ ਵੀਰ ਨੇ। ਦੂਰ ਨੇੜਿਓਂ ਕੋਈ ਸੌਦਾ ਕਰਦਾ ਤੇ ਆਨਲਾਈਨ ਸੌਦਾ ਕਰਦਾ ਦੋਸਤੋ, ਤੇ ਵੀਡੀਓ ਕਾਲ ਤੇ ਵੀ ਤੁਸੀਂ ਤਸੱਲੀ ਕਰਵਾ ਸਕਦੇ ਜੇ। ਪਰ ਇੱਕ ਗੱਲ ਆਪਣੀ ਹਮੇਸ਼ਾ ਜਿਹੜੀ ਹੁੰਦੀ ਹੈ ਦੋਸਤੋ, ਬੇਨਤੀ ਰਿਕੁਐਸਟ ਹੁੰਦੀ ਹੈ, ਵਿਖਾਏ ਗਏ ਪਸ਼ੂ ਦੀ ਨਰਕ ਪਰਖਾ ਤਸੱਲੀ ਉਹ ਘਰ ਆਣ ਕੇ ਜ਼ਰੂਰ ਕਰ ਲਿਆ ਕਰੋ, ਠੀਕ ਹੈ ਜੀ, ਕਿਉਂਕਿ ਵਿਖਾਉਣ ਦੇ ਵਿੱਚ ਅਤੇ ਦੱਸਣ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਫਰਕ ਨਾ ਰਵੇ। ਉਹਨੂੰ ਵੈਰੀਫਾਈ ਕਰ ਲਿਆ ਕਰੋ ਜੇ ਜੋ ਦੱਸਿਆ ਜਾਂਦਾ ਥੱਲੇ ਉਹ ਮੌਜੂਦਾ ਹੈਗਾ ਜਾਂ ਨਹੀਂ ਹੈਗਾ। ਅੱਜ 27 ਫਰਵਰੀ ਹੈ ਦੋਸਤੋ ਤਰੀਕ, ਤੁਸੀਂ ਨੋਟ ਕਰ ਲਓ। ਸਮਾਂ ਕੋਈ ਮਾਰਨਿੰਗ ਦੇ 9:30 ਪੌਣੇ 10 ਕੁ ਵਜੇ ਦਾ ਜਿਹੜਾ ਸਮਾਂ ਹੈਗਾ। ਆਓ ਲੈਂਦੇ ਹਾਂ ਡਿਟੇਲ ਵਧੇਰੇ ਵੀਰ ਕੁਲਦੀਪ ਸਿੰਘ ਹੋਣਾਂ ਦੇ ਨਾਲ ਗੱਲਬਾਤ ਕਰਕੇ। ਸਭ ਤੋਂ ਪਹਿਲਾਂ ਵੀਰ ਕੁਲਦੀਪ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਹੋਰ ਠੀਕ ਠਾਕ ਜੀ?
ਬਹੁਤ ਵਧੀਆ ਵੀਰ ਕੁਲਦੀਪ ਸਿੰਘ, ਠੀਕ ਠਾਕ।
ਹਾਂਜੀ, ਠੀਕ ਠਾਕ, ਵਧੀਆ। ਕਿਰਪਾ ਬਾਬੇ ਨਾਨਕ ਦੀ।
ਅੱਛਾ ਵੀਰ ਕੁਲਦੀਪ, ਅੱਜ ਆਪਣੇ ਕੋਲ ਪਸ਼ੂ ਟੋਟਲ 7 ਨਗ ਨੇ।
ਹਾਂਜੀ, ਸੱਤ ਆ, ਚਾਰ ਮਹੀਆਂ ਤੇ ਤਿੰਨ ਗਾਵਾਂ।
ਅੱਛਾ, 4 ਮੱਝਾਂ ਤੇ 3 ਗਾਵਾਂ।
ਹਾਂਜੀ।
ਤੇ ਸੋਏ ਸੋਏ ਪਸ਼ੂ ਕਿੰਨੇ ਅੱਜ?
ਸੋਏ ਆ ਤਿੰਨ ਮੱਝਾਂ ਸੂਈਆਂ, ਦੋ ਗਾਵਾਂ।
ਠੀਕ ਹੈ ਜੀ।
ਹਾਂ।
ਲਓ ਦੋਸਤੋ, 2 ਗਾਵਾਂ ਸੂਈਆਂ ਨੇ ਤੇ 3 ਮੱਝਾਂ।
ਨਹੀਂ, ਦੋ ਹੀ ਮੱਝਾਂ ਸੂਈਆਂ ਨੇ, ਦੋ ਗੱਭਣਾਂ ਹੈ।
2 ਗੱਭਣ ਤੇ 2 ਸੂਈਆਂ ਮੱਝਾਂ।
ਹਾਂ, ਦੋ ਗਾਵਾਂ ਸੂਈਆਂ।
ਠੀਕ ਹੈ ਜੀ, ਠੀਕ ਹੈ ਜੀ, 2 ਗਾਵਾਂ ਸੂਈਆਂ ਨੇ, ਠੀਕ ਹੈ ਜੀ। ਤੇ ਇਹ ਪਸ਼ੂ ਸੋਏ ਸਵਾਏ ਆ ਦੋਸਤੋ, ਗੱਭਣ ਪਸ਼ੂ ਆ, ਤੇ ਇਕੱਲੇ ਇਕੱਲੇ ਪਸ਼ੂ ਦੀ ਡਿਟੇਲ ਤੁਹਾਨੂੰ ਮਿਲ ਜੂਗੀ ਵੀਡੀਓ ਦੇ ਨਾਲ। ਐਂਡ ਤੱਕ ਜ਼ਰੂਰ ਜੁੜੇ ਰਹੋ ਤਾਂ ਜੋ ਪੂਰੀ ਇਨਫੋਰਮੇਸ਼ਨ ਆ ਪਸ਼ੂਆਂ ਦੀ ਮਿਲ ਸਕੇ। ਵੀਰ ਕੁਲਦੀਪ, ਪਹਿਲੇ ਨੰਬਰ ਤੋਂ ਸ਼ੁਰੂਆਤ ਕਿਹੜੇ ਬੰਨਿਓ ਕਰਨੀ ਹੈ?
ਵੇਖ ਲਓ, ਭਾਵੇਂ ਗਾਵਾਂ ਵੱਲੋਂ ਕਰ ਲਈਏ ਤੇ ਮੱਝਾਂ ਨੂੰ ਕਰ ਲਈਏ।
ਤੇ ਗਾਵਾਂ ਜਿਹੜੇ ਪਾਸਿਓਂ ਮਰਜ਼ੀ ਆ ਜਾਓ, ਗਾਵਾਂ ਵਾਲੇ ਪਾਸਿਓਂ ਆ ਜਾਓ ਪਹਿਲਾਂ।
ਚੱਲ ਗਾਵਾਂ ਵੱਲੋਂ ਕਰ ਲਈਏ।
ਲਓ ਦੋਸਤੋ, ਪਹਿਲੇ ਨੰਬਰ ਤੋਂ ਗਾਵਾਂ ਤੋਂ ਸ਼ੁਰੂਆਤ ਕਰਦੇ ਹਾਂ ਇਸ ਪਹਿਲੇ ਨੰਬਰ ਵਾਲੀ ਵੈੜ ਤੋਂ। ਤੇ ਇਹਦੀ ਡਿਟੇਲ ਕੀ ਹੈ ਵੀਰ? ਸੂਆ ਕਿੰਨਵਾਂ, ਅੱਗੇ ਸੂਣ ਵਾਲੀ ਹੈ?
ਸੂਆ ਦੂਜਾ ਸੂਣ ਵਾਲੀ ਆ।
ਦੂਜਾ।
ਹਾਂਜੀ।
ਤੇ ਸਮਾਂ ਕਿੰਨਾ ਕੁ ਲੈ ਜੂ?
ਸਮਾਂ ਲੈ ਜੂਗਾ ਹਫ਼ਤਾ ਹਲੇ।
ਹਫਤਾ ਲੈ ਜੂ।
ਹਾਂਜੀ।
ਲਓ ਦੋਸਤੋ, ਹਫਤਾ ਹਜੇ ਸਮਾਂ ਬਾਕੀ ਆ ਸੂਣ ਦੇ ਵਿੱਚ, ਤੇ ਦੂਜਾ ਸੂਆ, ਸੈਕਿੰਡ ਟਾਈਮਰ ਆ। ਬਾਕੀ ਥਣ ਥੂਣ ਵੇਖੋ ਤੁਸੀਂ ਕਿਹੜਾ ਲੱਗਾ ਕਰਮ ਵਾਲੀ ਨੂੰ, ਮੁੱਠੀ ਥਾਣਾ ਗੋਲ ਆ।
ਬਾਕੀ ਹੈਗੀ ਠੰਡੀ ਸੀ ਲੈ, ਭਾਵੇਂ ਇੱਦਾਂ ਕਰ ਲੈ।
ਆਹ ਲਓ ਵੀ ਠੰਡੀ ਧੀਰੀ ਵੀ ਪੂਰੀ ਹੈ।
ਰਵਾਈ, ਹਾਂ ਲੈ, ਰਵਾਈ ਕੋਈ ਨਹੀਂ।
ਲਓ ਲਓ ਜੀ, ਸੀਲ ਸਲੱਗ, ਠੰਡੀ ਧੀਰੀ, ਜਿੱਦਾਂ ਮਰਜ਼ੀ ਦੋਸਤੋ ਤਸੱਲੀਆਂ ਕਰੀ ਚੱਲੋ। ਆਹ ਕਰੋ ਗੱਲ, ਠੀਕ ਆ। ਤੇ ਦਿਨ ਹਜੇ ਲੈ ਜੂ 5-4 ਕੁ?
ਦਿਨ ਹਫ਼ਤਾ ਹੀ ਲੈ ਜੂਗੀ।
ਹਫਤਾ ਲੈ ਜੂ
ਹਾਂ, ਪਹਿਲਾਂ ਨੇ 20 ਕਿਲੋ ਦੁੱਧ ਤਾਂ ਕਿਤੇ ਵਧੂਗੀ।
ਪਹਿਲਣ ਦੇ।
ਹਾਂ, 20 ਕਿਲੋ ਦੁੱਧ ਤਾਂ ਪਹਿਲਾਂ ਨੇ।
ਠੀਕ ਆ, ਬਾਕੀ ਥਣ ਭਾਂਡਾ ਹੀ ਦੱਸਣ ਡਿਆ।
ਹਾਂ, ਐਰ ਕੀ ਜੇ ਸੇਵਾ ਕੋਈ ਕਰੇ ਤੇ 25 ਵਿੱਚ ਹੋ ਸਕਦਾ ਹੈ।
ਬਾਕੀ ਫੇਸ ਕੁਆਲਿਟੀ ਠੀਕ ਹੈ ਜੀ, ਆਹ ਫੇਸ ਕੁਆਲਿਟੀ ਜੇ ਇਸ ਵੈੜ ਦੀ, ਠੀਕ ਹੈ ਜੀ।
ਹਾਂਜੀ
ਦੂਜਾ ਸੂਆ, ਬਾਕੀ ਜੰਮੀ ਪਲੀ ਪੂਰੀ ਆ ਦੋਸਤੋ, ਕਰਮ ਵਾਲੀ ਹੈ ਪੂਰੀ ਗੋਲ ਆ, ਕੋਈ ਲਸੇਰੀ ਨਹੀਂ ਗੀ, ਕੋਈ ਲੱਸੀ ਨਹੀਂ ਗੀ, ਹੈ ਪੂਰੀ ਚੌੜੀ ਆ ਪਿੱਠ ਪੁੜੇ ਤੋਂ। ਆਹ ਦੇਖ ਕੇ ਤੁਸੀਂ ਚੈੱਕ ਕਰ ਲਓ। ਇੱਕ ਹਫਤਾ ਹਜੇ ਸਮਾਂ ਕੱਢਦੀ ਆ, ਠੀਕ ਆ, ਇੱਕ ਹਫਤਾ ਹਜੇ ਸਮਾਂ ਬਾਕੀ ਆ ਸੂਣ ਦੇ ਵਿੱਚ। ਆਹ ਲਓ,
ਪਰਵਾਹ ਕੋਈ ਨਹੀਂ, ਭਾਵੇਂ ਇੱਧਰੋਂ ਬਹਿ ਜਾ।
ਹਾਂ ਲਓ ਜੀ,
ਹਾਂ, ਠੰਡੀ ਸੀਲ ਆ। ਲੈ।
ਲਓ ਜੀ, ਜਿੱਦਾਂ ਮਰਜ਼ੀ ਦੋਸਤੋ ਤਸੱਲੀ ਕਰੀ ਚੱਲਿਓ, ਠੀਕ ਆ।
ਹਾਂ,
ਲੈ ਵੀਰ ਕੁਲਦੀਪ ਖੋਲ ਕੇ ਤੋਰ ਦਈਏ ਇਹਨੂੰ, ਠੀਕ ਆ। ਬਾਕੀ 5-7 ਕੁ ਦਿਨ ਹਜੇ ਸਮਾਂ ਦੋਸਤੋ, ਇੱਕ ਵਾਰੀ ਮੈਂ ਫੇਰ ਕਨਫਰਮ ਕਰਾ ਦੇਣਾ, 5-7 ਕੁ ਦਿਨ ਲੈ ਜਾਊਗੀ।
5 ਤਰੀਕ ਨੂੰ ਉਹਦੇ ਦਿਨ ਪੂਰੇ ਹੁੰਦੇ ਆ।
ਠੀਕ ਆ ਜੀ।
ਪਹਿਲੋਂ ਵੀ ਖਾ ਸੂ ਸਕਦੀ ਆ ਤੇ 2 ਦਿਨ ਉੱਤੇ ਵੀ ਖੜ ਸਕਦੀ ਆ।
ਲਓ ਜੀ, ਠੀਕ ਆ। ਸੋ ਚਲੋ ਉਹ ਤਾਂ ਜਿੰਨੇ ਲੈ ਜਾਓ ਓਨੇ ਬਣ ਜਾਊਗੀ।
ਹਾਂ,
ਆ ਲਓ, ਆ ਲਓ ਜੀ,
ਡਰਦੀ ਥੋੜੀ ਆ।
ਠੀਕ ਹੈ ਜੀ। ਸੋ ਹਵਾਨੇ ਦਾ ਸਟਰਕਚਰ ਸੋਹਣਾ, ਖੁੱਲਾ ਭਾਂਡਾ ਦੋਸਤੋ, ਬਾਕੀ ਤੁਹਾਡੇ ਸਾਹਮਣੇ ਆ। 20 ਤੋਂ ਪਲੱਸ ਕਰਮ ਵਾਲੀ ਦੁੱਧ ਪਾਊਗੀ, ਜਿਵੇਂ ਦੱਸਿਆ ਵੀਰ ਕੁਲਦੀਪ ਸਿੰਘ ਉਹਨਾਂ ਨੇ ਪਿਛਲੇ ਸੂਬੇ ਦਾ ਦੁੱਧ ਜਿੱਥੋਂ ਵੀ ਪੁੱਛਿਆ ਵੀ ਚੰਗਾ ਦੁੱਧ ਚਵਾ ਗਈ 20 ਕਿਲੋ ਤੋਂ ਉੱਪਰ। ਤੇ ਇਹਦਾ ਮੁੱਲ ਕੀ ਕਰਦੇ ਵੀਰ ਕੁਲਦੀਪ ਸਿੰਘ?
ਮੁੱਲ ਤੇ ਸੰਧੂ ਸਾਹਿਬ ਜਿੰਨਾ ਮਰਜ਼ੀ ਕਰ ਲਈਏ, ਭਾਵੇਂ 65 ਕਰ ਲਈਏ, 62 ਕਰ ਲਈਏ, ਹਾਂ ਨਾ 60,000 ਦੇ ਦਾਂਗੇ।
ਹਾਂਜੀ ਹਾਂਜੀ, 60,000 ਦੀ।
ਹਾਂਜੀ,
ਠੀਕ ਹੈ ਜੀ, ਵੀ ਯੈਸ ਨੋ ਹੀ ਹੈ 60,000
ਹਾਂ, ਮਾਨ ਤਾਨ ਕਰ ਦਿਆਂਗੇ।
ਆ ਘਰੇ ਆਇਆ ਤਾਂ।
ਹਾਂ, ਘਰੇ ਆਇਆ ਕਰ ਦਿਆਂਗੇ, ਉਹ ਨਹੀਂ ਚੱਕਰ ਕੋਈ ਵੀ।
ਠੀਕ ਹੈ ਜੀ। ਲਓ ਦੋਸਤੋ 65 62 ਕੁਛ ਵੀ ਡਿਮਾਂਡ ਹੋਵੇ, 60,000 ਦੇ ਵਿੱਚੋਂ ਛੋੜ ਛੱਪਾ ਮਾਨਤਾਨ ਹੋ ਜਾਊਗਾ ਘਰੇ ਆਏ ਵੀਰਾਂ ਦਾ।
ਹਾਂ,
ਬਾਕੀ ਤਿੱਪਣ ਤੁੱਪਣ ਆਪਣੀ ਤਸੱਲੀ ਆ ਜੀ।
ਟਿੱਪਣ ਤੋਂ ਓਕੇ ਆ, ਜੇ ਤਪਾਉਣੀ ਆ ਭਾਵੇਂ ਧਾਰਾਂ ਮਾਰ ਦਿੰਨੇ ਆ।
ਲਓ ਜੀ, ਲਓ ਜੀ, ਕਰੋ। ਲਓ ਜੀ, ਬਾਕੀ ਚੌਂ ਥਣਾਂ ਦੀ ਤਿੱਪ ਕੇ ਦੋਸਤੋ ਵੀ ਤੁਹਾਨੂੰ ਦਿਖਾ ਦਿੰਨੇ ਆ, ਕਰੋ ਚੈੱਕ ਬੋਲਾ ਕਰਮ ਵਾਲੀ ਦਾ।
ਹੂੰ।
ਅਨੀਰਾ ਦੇਖੋ, ਆ ਲਓ ਜੀ, ਆ ਉਲਟ ਬਹਿਣੀ ਵਾਲਾ ਮਗਰਲਾ ਥਣ ਕਰੋ ਚੈੱਕ। ਠੀਕ ਹੈ ਵੀਰ, ਠੀਕ ਹੈ ਕੁਲਦੀਪ ਸਿੰਘ, ਠੀਕ ਹੈ ਜੀ। ਲਓ ਜੀ, ਠੀਕ ਆ। ਬਾਕੀ ਪਸੰਦ ਆਊਗੀ ਸੌਦਾ ਦੋਸਤੋ ਤੁਸੀਂ ਕਰ ਲਿਓ, ਠੀਕ ਆ। ਘਰੇ ਆਣ ਕੇ ਤਸੱਲੀ ਕਰਨੀ ਆ ਉਹ ਵੀ ਕਰ ਲਿਓ। ਅੱਗੇ ਆ ਗਈ ਆਪਣੇ ਕੋਲ ਸਾਹੀਵਾਲ।
ਹਾਂ, ਸਾਹੀਵਾਲ ਸੂਈ ਕੱਲ ਦੀ,
ਲਓ ਜੀ, ਸਾਹੀਵਾਲ ਦੋਸਤੋ ਕ੍ਰੋਸ ਅੰਗ ਦੇ ਵਿੱਚ ਆ, ਇਹ ਵੀ ਸੂਈ ਸਵਾਈ ਵੈੜ ਤੁਹਾਨੂੰ ਮਿਲ ਜੂਗੀ। ਤੇ ਇਹ ਕੱਲ੍ਹ ਹੀ ਸੂਈ ਆ, ਬੱਚਾ ਇਹਦੇ ਮਗਰ।
ਇਹ ਕੱਲ ਸੂਈ ਹੈ। ਵੱਛੀ, ਵੱਛੀ ਵੀ ਸ਼ਾਹੀ ਵਾਲੀ ਆ ਮਗਰ।
ਲਓ ਜੀ, ਮਗਰ ਵੱਛੀ ਆ ਗਈ ਆ, ਠੀਕ ਆ ਜੀ।
ਹਾਂ,
ਵੱਛੀ ਗਿਰ ਤੇ ਸਾਹੀਵਾਲ ਦਾ ਕ੍ਰੋਸ ਆ। ਕੰਨ ਕੋਲ ਤੁਸੀਂ ਵੇਖੋ ਵਿੱਚ ਮੋੜਦੀ ਆ ਬਿਲਕੁਲ, ਗਿਰ ਤੇ ਸਾਹੀਵਾਲ ਦਾ ਕ੍ਰੋਸ ਆ, ਠੀਕ ਆ।
ਬਾਕੀ ਥਾਂ ਤੁਹਾਨੂੰ ਬਹੁਤ ਚੰਗਾ ਇਹਨੂੰ ਵੀ।
ਤੇ ਗੋਲ ਥਣ ਆ ਪੂਰਾ, ਚਾਰ ਥਣ। ਤੇ ਆਹ ਲਓ ਜੀ। ਅੱਛਾ ਕੁਲਦੀਪ ਵੀਰ, ਹੁਣ ਬੌਲੇ ਤੇ ਚਵਾਈ ਇਹਦੀ ਚੱਲਣ ਡਈ ਆ, ਕਿੰਨਾ ਕੁ ਬੌਲਾ ਵੈਸੇ ਚੋਇਆ ਦੋ ਟਾਈਮ?
ਬੋਲਾ 9 ਵਜੇ 10 ਵਜੇ ਇੰਨਾ ਹੈਗਾ ਹੁਣ।
ਹਾਂ ਠੀਕ ਆ, ਚੋਣ ਚਾਣ ਸੁਥਰੀ ਨਿਕਲੀ,
ਹਾਂ, ਚੋਣ ਚੂਣ ਓਕੇ ਆ।
ਠੀਕ ਆ। ਤੇ ਸੂਆ ਕਿੰਨਾ ਅੰਗ ਦੇ, ਤੀਜਾ ਕੇ ਤੀਜਾ?
ਸੂਆ ਤੀਜਾ ਹੋਊਗਾ। ਹਾਂ, ਤੀਜਾ ਸੂਆ ਹੈ।
ਲਓ ਜੀ, ਲਿਆਓ ਵੀਰ ਕੱਢ ਕੇ ਤੋਰ ਕੇ। ਲਓ ਦੋਸਤੋ, ਸਾਹੀਵਾਲ ਕ੍ਰੋਸ ਅੰਗ ਦੇ ਵਿੱਚ ਆ, ਕੱਲ੍ਹ ਹੀ ਸੂਈ ਆ ਤਾਜੀ, ਮਗਰ ਵੀ ਵੱਛੀ ਆ, ਵੱਛੀ ਵੀ ਤੁਹਾਨੂੰ ਦਿਖਾਤੀ ਆ, ਬਹੁਤ ਸੋਹਣੀ ਆ ਕ੍ਰੋਸ ਦੇ ਵਿੱਚ ਆ, ਸਾਹੀਵਾਲ ਤੇ ਗਿਰ ਦਾ ਜਿਹੜਾ ਕ੍ਰੋਸ ਆ ਵੱਛੀ ਦੇ ਵਿੱਚ। ਤੇ ਇੱਕ ਰੰਗ ਬਿਲਕੁਲ ਲਾਲ ਆ, ਜਿਵੇਂ ਆਪਾਂ ਮੋਸਟਲੀ ਕਲਰ ਦੇਖਦੇ ਆ, ਰੈੱਡ ਲਾਲ ਕਲਰ, ਠੀਕ ਆ। ਤੇ 8 9 8 9 ਜਿਹੜਾ ਹੁਣ ਬੌਲਾ ਹੈਗਾ ਇਸ ਵੈੜ ਦੇ ਥੱਲੇ, ਅੱਜ ਦੂਜਾ ਦਿਨ ਆ ਸੂਈ ਨੂੰ।
ਦੁੱਧ ਤੇ ਆ ਨਹੀਂ, ਇਹ ਵੀ 12-13 ਕਿਲੋ ਦਈ ਜਾਊ 13।
ਚਵਾਈ ਜਾਊਗੀ 11 12 ਲੀਟਰ ਤਾਂ ਚਵਾਈ ਜਾਊਗੀ, ਹਨਾ?
ਹਾਂ, ਇੰਨਾ ਕਿਲੋ ਇਹਨਾਂ ਦਾ ਹੀ ਜਾਊਗੀ।
ਠੀਕ ਹੈ ਜੀ। ਲਓ ਵੀ ਠੀਕ ਆ। ਸੋ ਬਾਕੀ ਕੁਲਦੀਪ ਸਿੰਘ ਦੁੱਧ ਵੀ ਇਹਨਾਂ ਦਾ ਬਹੁਤੇ ਵੀਰ ਕਹਿੰਦਾ ਵੀ ਆਪਣਾ ਜਿਵੇਂ ਸੰਘਣਾ ਹੀ ਹੁੰਦਾ, ਫੈਟ ਫੁੱਟ ਚੰਗੀ ਹੈ ਨਾ, ਮੱਝਾਂ ਦੇ ਬਰਾਬਰ ਹੀ ਗੱਲਬਾਤ ਆ।
ਮੋਟਾ ਮੋਟਾ ਦੁੱਧ ਹੁੰਦਾ ਥੋੜਾ ਜਿਹਾ। ਹਾਂ ਹਾਂ,
ਤੇ ਇਹਦਾ ਫਿਰ ਮੁੱਲ ਕੀ ਵਾੜੀ ਰਹੂਗਾ?
ਮੁੱਲ ਤੇ ਭਾਵੇਂ 40 38 ਜੋ ਮਰਜ਼ੀ ਕਰ ਲਈਏ, 35,000 ਦੀਆਂ ਆਣਾ ਹੀ।
ਅੱਛਾ, 35 ਦੀ?
ਹਾਂ, 35,000 ਦੀ।
ਯੈਸ ਨੋ?
ਹਾਂ, 500 ਛੱਡ ਦਿਆਂਗੇ ਉਹਦੇ ਚੋਂ, 34.5 ਦੇ ਦਾਂਗੇ।
ਲਓ ਜੀ, ਲਓ ਦੋਸਤੋ, 34,500 ਦੀ ਬਾਈ ਕੁਲਦੀਪ ਕਹਿੰਦਾ ਵੀ ਦੇ ਦਿਆਂਗੇ 34,500 ਦੀ, ਠੀਕ ਆ।
ਹਾਂ,
ਸੋ ਆਹ ਥਣ ਦੇ ਬਾਅਦ ਤੁਸੀਂ ਵੇਖ ਲਓ, ਠੀਕ ਆ ਜੀ। ਬਾਕੀ ਵਰਾਵਰੂ ਵਰਦੀ ਵੁਰਦੀ ਹਨ ਪੋਲੀ ਬਿਲਕੁਲ।
ਓਕੇ ਓਕੇ ਓਕੇ, ਉਹਦੀ ਗੱਲ ਮਾੜਾ ਜਿਹਾ ਲਾ ਦੇਣੇ ਬੱਚਾ ਹੋਣਾ ਹੀ ਆਪਾਂ
ਲਓ ਜੀ, ਵਰਦੀ ਵੁਰਦੀ ਦੋਸਤੋ ਬਿਲਕੁਲ ਪੋਲੀ ਆ। ਬੱਚਾ ਲਾ ਕੇ ਕੋਈ ਦੋ ਦੋ ਤਿੰਨ ਤਿੰਨ ਧਾਰਾਂ ਮਾਰ ਕੇ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਆਹ ਲਓ, ਠੀਕ ਆ।
ਹੈ ਨੀ,
ਚਾਹੇ ਕੋਈ ਵੀਰ ਵੰਗਾ ਪਾ ਲੇ ਚਾਹੇ ਨਾ ਪਾ ਲੇ, ਠੀਕ ਆ ਜੀ।
ਵੰਗਾ ਪਾਈਦਾ ਨਾ ਉਦਾਂ।
ਹਾਂ ਚਲੋ ਵੰਗਾ ਪਾ ਲੇ ਤੇ ਬਹੁਤ ਵਧੀਆ ਗੱਲ ਆ। ਆਹ ਲਓ, ਉਦਾਂ ਹੀ ਆਈ ਜਾਂਦੀ ਆ ਗਰਲ ਗਰਲ ਕੇ।
ਆ ਲੈ, ਉਦਾਂ ਹੀ ਤੁਰੀ ਆਉਂਦੀ ਐ। ਲੈ ਕਿਹੜੀ
ਆ ਲੈ ਲੈ ਚਿੱਟਾ ਦੁੱਧ ਹੈ, ਮੱਝਾਂ ਦੇ ਬਰਾਬਰ ਹੀ ਕੰਮ ਕਰ ਆ।
ਦੁੱਧ ਵੀ ਚਿੱਟਾ ਹੀ। ਹਾਂ,
ਲਓ ਵੀ ਚੰਗੀ ਹੈ, ਠੀਕ ਆ।
ਉਦਾਂ ਹੀ।
ਲਓ ਦੋਸਤੋ, 34,500 ਦੀ ਇਹ ਦਿੱਤੀ ਜਾਊਗੀ, ਠੀਕ ਆ। ਡਿਮਾਂਡ ਕੁਛ ਵੀ ਹੋਵੇ ਤੇ ਵਹਿੜ ਚੰਗੀ ਹੈ।
ਹਾਂ
ਇਸ ਤੋਂ ਬਾਅਦ ਕੁਲਦੀਪ ਅੱਗੇ ਬਾਈ ਆ ਗਈ ਆਪਣੇ ਕੋਲ ਡੱਬੀ, ਇਹਦੀ ਡਿਟੇਲ ਕੀ ਹੈ ਵੀਰ?
ਹਾਂ, 8 ਕਿਲੋ ਦੁੱਧ ਆ ਦੇਖੋ ਨੈਟ ਜਿਹੜਾ ਆਊਗਾ।
8 ਕਿਲੋ ਦੁੱਧ, ਸਮਾਂ ਕਿੰਨਾ ਕੁ ਸੂਈ ਹੋ ਗਿਆ ਨੂੰ?
ਹਾਂ, ਸੂਈ ਨੂੰ ਇਹਨੂੰ ਘੱਟੋ ਘੱਟ ਵੀ ਹੋ ਗਏ ਨੇ 3 ਮਹੀਨੇ ਹੋਣਗੇ।
3 ਕੁ ਮਹੀਨੇ।
ਹਾਂ, 3 ਕੁ ਮਹੀਨੇ ਗਿਣ ਕੇ ਲੈ ਲੈਣਾ ਬਿਨ ਬੱਚੋਂ ਹੀ।
ਬਿਨ ਬੱਚੇ ਹੋਣ ਇਸੇ ਤਰ੍ਹਾਂ ਥਾਪੀ ਤੇ ਬਹਿ ਜਾਈਦਾ।
ਏਦਾਂ ਏਦਾਂ ਹੀ ਭਾੜਾ ਪਾ ਕੇ ਬਹਿ ਜਾਣਾ, ਭਾੜਾ ਲੈਂਦੀ ਹੈ।
ਲਓ ਵੀ ਦੋਸਤੋ, ਬਾਕੀ ਚਾਰੂ ਆ, ਕਰਮ ਵਾਲੀ ਹੈ ਚਾਰੂ ਆ।
ਹਾਂ
ਇਸੇ ਤਰ੍ਹਾਂ ਪਹਾੜਾ ਵੰਡਾ ਪਾ ਕੇ ਤੁਸੀਂ ਬਹਿ ਜਾਓਗੇ ਦੋਸਤੋ। ਤੇ 8 ਕਿਲੋ ਦੁੱਧ ਇਸ ਵੈੜ ਦੇ ਥੱਲੇ ਆ।
ਹਾਂਜੀ,
ਬਾਕੀ ਕਿਸੇ ਥਣ ਦੇ ਵਿੱਚ ਕੋਈ ਵਾਧ ਘੱਟ?
ਨਾ ਨਾ, ਥਣਾ ਥੁਣਾ ਦੀ ਗਰੰਟੀ ਹੋਊਗੀ ਪੂਰੀ।
ਲਓ ਜੀ, ਥਣਾਂ ਦੀ ਦੋਸਤੋ ਗਰੰਟੀ ਹੋਊਗੀ ਵੀਰਾਂ ਦਾ, ਬਾਕੀ ਕਿਸੇ ਪਾਸੇ ਕੋਈ ਵਾਧ ਘਾਟ ਨਹੀਂ ਹੋਊਗੀ।
ਹਾਂ,
ਜਿੰਨਾ ਅਗਲੇ ਨਾਲ ਅਗਲਾ ਚੋਗੇ ਤੁਹਾਨੂੰ ਮਿਲ ਜੂਗਾ ਦੁੱਧ, ਓਨਾ ਹੀ ਮਗਰਲੇ ਨਾਲ ਮਗਰਲਾ, ਠੀਕ ਆ। 8 ਕਿਲੋ ਦੁੱਧ ਇਸ ਵੈੜ ਦੇ ਥੱਲੇ ਹੁਣ ਹਾਜ਼ਰ ਆ। ਸਮਾਂ ਦੋਸਤੋ ਆਪਦੇ ਹਿਸਾਬ ਨਾਲ ਤੁਸੀਂ ਜਿੰਨਾ ਮਰਜ਼ੀ ਜੱਜਮੈਂਟ ਕਰ ਲਿਓ, ਕਿਉਂਕਿ ਬਿਨ ਬੱਚੇ ਤੋਂ ਆ ਤੇ ਤੋਕੜ ਹੀ ਤੁਸੀਂ ਮੰਨ ਕੇ ਖਰੀਦਣੀ ਆ ਕਿਸੇ ਵੀਰ ਨੇ, ਠੀਕ ਆ ਜੀ। ਕੋਈ 3 ਮਹੀਨੇ ਮੰਨ ਲੇ।
ਉਹਦਾ ਜੇ ਸੇਵਾ ਕੋਈ ਕਰੂਗਾ ਦੁੱਧ 10 ਕਿਲੋ ਚੋਈ ਜਾਊਗਾ ਰਮਾਨ ਨਹੀਂ।
ਹਾਂ, ਹੁਣ ਆਪਣੇ ਘਰੋਂ ਵੈਸੇ 8 ਹੀ ਆ।
ਹਾਂ, ਬਾਕੀ ਸੇਵਾ ਨਾ ਏ 8 ਕਿਲੋ ਪੱਕਾ ਹੋਊਗਾ ਦੁੱਧ, ਭਾਵੇਂ ਨਾ ਹੋਏ 8 ਗਿਣ ਕੇ ਲੈ।
ਠੀਕ ਹੈ, ਲਿਆ ਕੇ ਲਓ ਜੀ, ਠੀਕ ਆ ਜੀ। ਵੈਸੇ 8ੋਂ ਬਾਹਰ ਵੀ ਹੋ ਸਕਦਾ ਵੀਰ ਦੇ ਕਹਿਣ ਦੇ ਮੁਤਾਬਕ, ਪਰ 8 ਕਿਲੋ ਮੰਨ ਕੇ ਕੋਈ ਭਰਾ ਸੌਦਾ ਕਰ ਲੇ ਵੀ ਜਿੰਨੇ ਇਹਦੀ ਤੁਸੀਂ ਚਵਾਈ ਕਰ ਲੈਣੀ ਇੱਥੇ ਆਣ ਕੇ।
ਹਾਂ,
ਆ ਲੈ,
ਨਾ ਤੈਨੂੰ।
ਬਾਕੀ ਕੱਦ ਕੁੱਦ ਵੇਲ ਵੂਲ ਚੰਗੀ ਆ ਨਾ।
ਹਾਂ, ਦੂਜਾ ਸੂਆ ਇਹ।
ਹਾਂ, ਅੱਗੇ ਰਲੀ ਰੁਲੀ ਆ, ਬਣੀ ਬੁਣੀ ਵੀ ਹੈ ਜਾਂ ਨਹੀਂ?
ਨਹੀਂ, ਹਲੇ ਨਹੀਂ ਬਣੀ।
ਅੱਛਾ, ਲਓ ਜੀ। ਫਿਲਹਾਲ ਦੋਸਤੋ ਉਹਦਾ ਕੋਈ ਵੇਰਵਾ ਹੋਵੇ ਤੇ ਨਾਲ ਜ਼ਰੂਰ ਪਾ ਦੇਣਾ ਸੀਗਾ, ਠੀਕ ਆ।
ਹਾਂ,
ਅੱਗੇ ਨਵੇਂ ਦੁੱਧ ਨਹੀਂ ਰਲੀ ਗਈ, ਠੀਕ ਆ ਜੀ। ਤੇ ਬਾਕੀ ਥਣ ਥੁਣ ਤੁਹਾਡੇ ਸਾਹਮਣੇ ਆ, ਇੱਕ ਵਾਰੀ ਫੇਰ ਦੇਖ ਲਓ, ਕਿਉਂ ਦੂਰੋਂ ਨੇੜੇ ਤੋਂ ਕਿਸੇ ਭਰਾ ਨੇ ਸੌਦਾ ਕਰਨਾ ਤੁਸੀਂ। ਆਹ ਕਰੋ ਚੈੱਕ, ਆਹ ਲਓ, ਠੀਕ ਆ ਜੀ। ਅੱਛਾ ਵੀਰ ਕੁਲਦੀਪ, ਫਿਰ ਇਹਦਾ ਮੁੱਲ ਕੀ ਕਰਦੇ ਆ?
ਮੁੱਲ ਤੇ ਦਾ ਕਰਦੇ ਆ 22,000। ਹਾਂ ਨਾ 19,000 ਦੀ ਦੇ ਦਾਂਗੇ।
19 ਦੀ।
19,000 ਦੀ।
ਹੋਰ ਵੀ ਕਰਦੇ ਥੋੜਾ ਬਹੁਤ।
19 500 ਛੱਡ ਦਾਂਗੇ।
ਲੈ 18.5।
18,500 ਦੇ ਦਾਂਗੇ।
ਲਓ ਜੀ, 18,500 ਦੀ ਮਿਲ ਜੂਗੀ।
ਹਾਂ, 8 ਕਿਲੋ ਦੁੱਧ ਨੈਟ।
8 ਕਿਲੋ ਦੁੱਧ ਆ ਦੋਸਤੋ, ਚੰਗੀ ਸੇਵਾ ਕਰ ਲਓਗੇ, ਕਿਲੋ ਖੰਡ ਕਿਸੇ ਵਧਾਉਣਾ ਘਟਾਉਣਾ ਉਹ ਅਗਲੇ ਵੀਰ ਦੇ ਹੱਕ 'ਚ ਹੋਊਗਾ।
ਬਾਕੀ ਸੇਵਾ ਕਰਨਗੇ ਦੁੱਧ ਭਾਵੇਂ 10 ਹੀ ਚੋਈ ਜਾਣ।
ਹਾਂਜੀ ਹਾਂਜੀ ਬਿਲਕੁਲ।
ਹਾਂ,
ਲਓ ਵੀ ਦੋਸਤੋ, ਇਹ ਤਾਂ ਗਾਵਾਂ ਹੋ ਗਈਆਂ। ਇੱਧਰ ਮੱਝਾਂ ਤੁਹਾਨੂੰ ਦਿਖਾ ਦਿੰਦੇ ਆ। ਤਿੰਨ ਮੱਝਾਂ ਨੇ ਵੀਰ ਕੁਲਦੀਪ ਸਿੰਘ ਹੋਣਾ ਦੇ ਕੋਲ। ਤੇ ਪਹਿਲੇ ਨੰਬਰ ਤੋਂ ਕਿੱਧਰੋਂ ਸ਼ੁਰੂ ਕਰਦੇ ਆ? ਇਸ ਤੋਂ ਕਰ ਲਓ ਜੀ, ਵੱਡੇ ਟੈਂਕ ਤੋਂ ਕਰ ਲਈਏ ਸਟਾਰਟ।
ਇਧਰੋਂ ਕਰ ਲਈ, ਇੱਧਰ ਚੱਲ, ਇਧਰੋਂ ਵੱਡੀ ਕਰ ਲਈ। ਹਾਂ,
ਮੱਝ ਦੋਸਤੋ ਆ ਵੇਖ ਲਓ, ਬਿਲਕੁਲ ਤੁਹਾਡੇ ਸਾਹਮਣੇ ਆ। ਬਾਡੀ ਸਟਰਕਚਰ ਦੀ ਕਾਫੀ ਵੱਡੀ ਮੱਝ ਆ, ਸਰੀਰਕ ਢਾਂਚਾ ਸੋਹਣਾ, ਮੈਂ ਤਾਂ ਪੂਰੀ ਚੰਗੀ ਚੌੜੇ ਪਿੱਠ ਪੁੜੇ ਤੋਂ ਚੰਗੀ ਪਲੀ ਗੁਲੀ ਆ ਕਰਮਾਂ ਵਾਲੀ, ਕਿਸੇ ਪਾਸੇ ਕੋਈ ਸ਼ੱਕ ਦੀ ਮੈਨੂੰ ਲੱਗਦਾ ਵੀ ਗੁੰਜਾਇਸ਼ ਨਹੀਂ ਹੈਗੀ ਵੀ ਕੋਈ ਸ਼ੱਕ ਵੀ ਲਿੱਸੀ ਆ ਜਾਂ ਛੋਟੀ ਆ, ਮਧਰੀ ਨਹੀਂ, ਫੁੱਲ ਵੱਡੀ ਹਾਈਟ ਦੀ ਆ। ਬਾਕੀ ਫੇਸ ਕੁਆਲਿਟੀ ਵੇਖੋ, ਆਹ ਲਓ ਜੀ, ਠੀਕ ਆ ਜੀ, ਮੂੰਹ ਮੱਥੇ ਤੋਂ ਦੇਖੋ ਚੰਗੀ ਆ, ਨੀਲੀ ਦਾ ਪੱਖ ਆ, ਨੀਲੀ ਦਾ ਪੱਖ ਆ ਮੱਝ ਦੇ ਵਿੱਚ ਪੂਰਾ।
ਆ ਨੀਲੀ ਨੀਲੀ ਆਉਂਦੀ ਆ ਥੋੜੀ।
ਤੇ ਅੱਗੇ ਇਹ ਸੂਆ ਕਿੰਨਵਾਂ ਸੂੰਦੀ ਹੈ ਜੀ?
ਸੂਆ ਦੂਜਾ ਜਾਂ ਤੀਜਾ ਮੰਨ ਲੈ ਕੋਈ, ਮੇਰੇ ਹਿਸਾਬ ਨਾਲ ਆਹ ਦੂਜਾ ਹੀ ਹੋਊ।
ਅੱਛਾ ਜੀ, ਵੱਡੀ ਮੈਂ ਆ, ਚਲੋ ਤੀਜਾ ਸੂਆ ਵੀ ਹੋ ਸਕਦੀ ਆ, ਜੰਮੀ ਪਲੀ ਪੂਰੀ ਆ, ਤੀਜਾ ਮੰਨ ਕੇ ਕੋਈ ਖਰੀਦ ਲੇ।
ਹਾਂ, ਤੀਜਾ ਵੀ ਹੋ ਸਕਦੀ ਹੈ। ਉਹ ਆਪਦਾ ਹਿਸਾਬ ਲਾ ਕੇ ਲੈ ਲੈਣ ਕੋਈ ਉਹ ਥੋੜੀ।
ਠੀਕ ਆ ਜੀ। ਸੋ ਤੀਜਾ ਸੂਆ ਦੋਸਤੋ ਤੁਸੀਂ ਅੰਗ ਕੇ ਸੌਦਾ ਕਰ ਲਿਓ। ਬਾਕੀ ਆਹ ਵੇਖੋ, ਮੂੰਹੋਂ ਦੰਦੋਂ ਵੇਖ ਸਕਦੇ ਜੇ, ਠੀਕ ਆ ਜੀ।
ਸੂਏ ਲੱਗਦੀ ਤਾਂ ਘਰ ਵਾਲਿਆਂ ਨੇ ਦੂਜਾ ਹੀ ਆਖੀ ਆ।
ਬੱਗੀ ਨਾਸ ਆ ਤੇ ਮੱਥਾ ਬੱਲ, ਬਿੱਲੀ ਮਣਕੀ ਅੱਖ ਆ। ਅਗਲੇ ਪੈਰਾਂ ਦੇ ਬਿਲਕੁਲ ਵੇਖੋ ਤੁਸੀਂ ਪੱਬੀਆਂ ਦੇ ਮਗਰ ਜਿਹੜਾ ਜਵਾਬ ਆ, ਤੇ ਮਗਰਲੇ ਖੁਰ ਜਿਹੜੇ ਗਿੱਠ ਗਿੱਠ ਧੋਤੇ ਆ। ਤੇ ਵੀਰ ਕੁਲਦੀਪ, ਇਹ ਤਾਂ ਬਾਡੀ ਸਟਰਕਚਰ ਹੋ ਗਿਆ, ਤੇ ਬਾਕੀ ਦੀ ਡਿਟੇਲ ਕੀ ਆ? ਸੂਆ ਤੇ ਤੀਜਾ ਹੋ ਗਿਆ, ਦਿਨ ਕਿੰਨੇ ਕੁ ਲੈ ਜੂ ਵੈਸੇ?
ਹਾਂਜੀ, ਦਿਨ ਹਫਤਾ ਲੈ ਜੂਗੀ।
ਹਫਤਾ।
ਘਰ ਵਾਲੇ ਦੇ ਆਂਦੇ ਅਸੀਂ 14-15 ਕਿਲੋ ਦੁੱਧ ਚੋਂਦੇ ਰਹੇ ਆ।
ਅੱਛਾ ਜੀ, ਭਰਿਆ ਭਾਂਡਾ ਹੈ ਨਾ ਬਿਲਕੁਲ।
ਬਾਕੀ ਹੁਣ ਸੂਗੀ ਤੇ ਫਿਰ ਪਤਾ ਲੱਗੂਗਾ। ਹਾਂ, ਭਰਿਆ ਭੰਡਾ ਵਾ।
ਹੁਣ ਮਨ ਵੀ ਕਹਦੇ ਕੋਈ ਤੇ ਉਹ ਵੀ ਸੱਚ ਹੀ ਸੱਚ ਆ, ਹਨਾ, ਬਿਲਕੁਲ।
ਉਹ ਵੀ ਸੱਚ ਹੀ ਆ। ਬਾਕੀ ਸੂਹ ਫੇਰ ਪਤਾ ਲੱਗੂ ਕਿੰਨਾ ਦਿੰਦੀ ਆ।
ਫੇਰ ਪਤਾ ਲੱਗੂ। ਬਾਕੀ ਜਿੱਡਾ ਬਾਡਾ ਬਣਤਰ
ਬਾਕੀ ਜਿੱਦਾਂ ਕੱਦ ਕੁੱਦ 13-14 ਕਿਲੋ ਆਂਦਾ ਕੀ ਇਹਨੂੰ।
ਆ, ਜਿੱਡੀ ਬਾਡੀ ਬਣਤਰ ਆ, ਓਡਾ ਕਰਮ ਵਾਲੀ ਥੱਲਿਓਂ ਵੀ ਪੰਡਾ ਪਾ ਲੇ ਤੇ ਫੇਰ ਸਵਾਦ ਆਉਂਦਾ।
ਹਾਂ ਹਾਂ, ਬਾਕੀ ਥੱਲੋਂ ਥੋੜੀ ਜਿਹੀ ਰਹੂਗੀ ਮੈਂ ਟਾਇਰ ਪਰ ਦੁੱਧ ਦੇ ਦੂਗੀ ਚੰਗਾ ਜੀ।
ਤੇ ਠੀਕ ਹੈ ਜੀ।
ਹਾਂ
ਬਾਕੀ ਦੋਸਤੋ ਇੱਕ ਵਾਰੀ ਥਣਾ ਦਾ ਤੁਹਾਨੂੰ ਜ਼ਰੂਰ ਦਿਖਾ ਦਿੰਨੇ ਆ। ਆਹ ਥਣ ਤੁਸੀਂ ਵੇਖ ਕੇ ਚੈੱਕ ਕਰ ਲਓ।
ਹਾਂ, ਤੇ ਪਰ ਤੋਂ ਓਕੇ, ਥਣਾ ਦੀ ਗਾਰੰਟੀ ਹੋਊਗੀ ਜੇ ਇਦਾਂ ਵੀ ਮੰਗਾਉਣੀ ਕਿਸੇ ਨੇ।
ਲਓ ਜੀ, ਆਹ ਲਓ, ਠੀਕ ਹੈ। ਸੋ ਥਣ ਦੇ ਵੀ ਵੈਸੇ ਸਾਫ ਆ, ਤਿੱਪਣ ਵੈਸੇ ਆਪਣੀ ਪੂਰੀ ਤਸੱਲੀ, ਭਾਰ ਪਿੱਛਾ ਤਿੱਪਣ ਵੀਰ ਕੁਲਦੀਪ ਸਿੰਘ।
ਹਾਂ ਹਾਂ, ਤਿੱਪਣ ਓਕੇ ਹੋਊਗੀ।
ਠੀਕ ਆ ਜੀ। ਲਓ ਜੀ, ਬਾਕੀ ਇੱਕ ਬੰਦੇ ਜਿਹੜੇ ਕੱਦ ਆ ਦੋਸਤੋ, ਵੇਲ ਵਜਨ ਵਟਾ ਪੂਰਾ, ਵੇਲ ਵੂਲ ਦੀ ਚੰਗੀ ਸਪੈਸ਼ਲ ਆ। ਤੇ ਕੱਦ ਹਾਈਟ ਮੈਂ ਪਹਿਲਾਂ ਜ਼ਿਕਰ ਕਰਤਾ, ਫਿਰ ਆਪਾਂ ਵਾਰ-ਵਾਰ ਉਹ ਗੱਲ ਨਹੀਂ ਦੁਹਰਾਉਂਦੇ ਵੀ ਫੁੱਲ ਵੱਡੀ ਹਾਈਟ ਆ, ਜਿੱਡੀਆਂ ਫੁੱਲ ਵੱਡੀਆਂ ਮੱਝਾਂ ਦੇ ਵਿੱਚ ਆਪਾਂ ਇਹਦੀ ਗਿਣਤੀ ਕਰ ਸਕਦੇ ਆ। ਆਹ ਲਓ ਜੀ,
ਧਿਆਨ ਛੱਡ ਦੇ।
ਲਓ ਜੀ, ਸੋ ਚੰਗੀ ਜੰਮੀ ਭਲੀ ਆ ਦੋਸਤੋ, ਕਰਮਾਂ ਵਾਲੀ, ਚੌੜੀ ਪਿੱਠ ਪੁੜੇ ਤੋਂ ਥੱਬਿਆਂ ਦੇ ਥੱਬੇ ਬਲੀ ਬੈਠੀ ਆ ਪਿੱਠ ਪੁੜੇ ਵਾਲੇ ਪਾਸਿਓਂ। ਬਾਕੀ ਹਵਾਨੇ ਲੇਵੇ ਦੀ ਤਿਆਰੀ ਤੁਸੀਂ ਵੇਖ ਰਹੇ ਜੇ, ਕਰਮਾਂ ਵਾਲੀ ਨੇ ਲਾਉਣਾ ਬਣਾਉਣਾ ਸ਼ੁਰੂ ਕੀਤਾ ਹਜੇ 8 10 12 8 10 12 ਇੱਥੇ ਕੁ ਦਿਨ ਲੈ ਕੇ ਜਾ ਸਕਦੇ ਨੇ।
ਆ ਇੰਨੇ ਦਿਨ ਲੈ ਹੀ ਜਾਣਾ।
ਬਾਕੀ ਢਿੱਲਾਂ ਢੁੱਲਾਂ ਬਹੁਤ ਜ਼ਿਆਦੀਆਂ ਨੇ, ਥਣ ਮਗਰਲੇ ਨਾਲ ਮਗਰਲਾ ਬਿਲਕੁਲ ਸਾਈਜ਼ ਵਿੱਚ ਬਰਾਬਰ ਆ, ਅਗਲੇ ਨਾਲ ਅਗਲਾ, ਠੀਕ ਆ। ਤੇ ਪੂਰੀ ਬਾਡੀ ਬਣਤਰ ਤੁਸੀਂ ਵੇਖ ਲਈ ਆ, ਛੋਟੀ ਮੱਝ ਨਾ ਮੇਰਾ ਵੀਰ ਕੋਈ ਅੰਕ ਕੇ ਆਵੇ, ਫੁੱਲ ਵੱਡੀ ਆ।
ਬਾਕੀ ਕੱਦ ਪੂਰਾ ਵੱਡਾ ਵਾ। ਹਾਂ,
ਜਿੱਡੀਆਂ ਆਪਾਂ ਵੱਡੀਆਂ ਮੱਝਾਂ ਨਾਰਮਲ ਦੇਖਦੇ ਆ, ਜਿੱਡਾ ਵੀ ਸਟੈਂਡਰਡ ਸਾਈਜ਼ ਆਪਾਂ ਕਹਿ ਲਈ ਵੀ ਫੁੱਲ ਵੱਡੀ ਆ, ਓਡੀ ਮੰਨ ਕੇ ਸੌਦਾ ਕਰਿਓ, ਠੀਕ ਆ। ਤੇ ਕੁਲਦੀਪ ਵੀਰ ਇਹਦਾ ਮੁੱਲ ਫਿਰ ਕੀ ਰਹੂਗਾ, ਕੀ ਲੈਣੇ ਦੇਣੇ?
ਮੁੱਲ ਤੇ ਭਾਵੇਂ 1.15 ਕਰ ਲਈਏ, 1.12 ਹੀ ਦੇ ਦਿਆਂਗੇ।
ਹਾਂ, 1.12 ਦੀ, ਵੱਡੀ ਮੱਝ ਵੀ ਚੰਗੀ ਆ।
ਹਾਂ ਹਾਂ, ਮੱਝ ਬਹੁਤ ਚੰਗੀ ਆ, ਜਿੱਡੀ ਉਹਦਾ ਮੱਝ ਜਿੰਨਾ ਮੁੱਲ ਹੀ ਮਰਜ਼ੀ ਕਰ ਲਈਏ, ਕਈ ਹੁਣ ਭਾਵੇਂ ਡੇਢ ਕਰੀ ਜਾਂਦੇ।
ਹਾਂ ਬਿਲਕੁਲ ਜੀ ਬਿਲਕੁਲ।
ਹਾਂ, ਆਪਾਂ ਹੁਣ ਭਾਅ ਆ ਤੇ ਭਾਅ 'ਚ ਹੀ ਦੇ ਦੇਣੀ ਆ।
ਲਓ ਦੋਸਤੋ ਮੱਝ ਵੱਡੀ ਆ, ਮੱਝ ਵੱਡੀ ਆ, ਠੀਕ ਆ ਜੀ। ਮੁੱਲ ਕਰਨ ਨੂੰ ਦੋਸਤੋ ਭਾਵੇਂ ਚਲੋ ਹਰ ਇੱਕ ਵੀਰ ਦੀ ਚੀਜ਼ ਆ, ਵਪਾਰ ਦੀ ਲਾਈਨ ਦੇ ਵਿੱਚ ਵੀ ਅੱਗੋਂ ਪਸ਼ੂ ਕੋਈ ਰਿਆਇਤ ਮਿਲ ਜੇ ਤੇ ਚਲੋ ਰਿਆਇਤ ਦਿੱਤਾ ਜਾਂਦਾ।
ਹਾਂ,
ਇਹੋ ਮੱਝ ਮੈਨੂੰ ਲੱਗਦਾ ਕੁਲਦੀਪ ਸਿੰਘ ਤੁਸੀਂ ਇੱਕ 10 ਦੀ ਇੱਕ 20 ਦੀ ਫੜੀ ਹੁੰਦੀ, ਸਵਾ ਦੀ ਫੜੀ ਹੁੰਦੀ ਤੇ ਫਿਰ ਗਾਂਹ ਦੀ ਗਾਂਹ ਚੱਲਦਾ ਜਾਣਾ ਸੀ ਕੰਮ।
ਫਿਰ ਤੇ ਤਾਂ ਹੀ ਜਾਣਾ, ਫਿਰ 1.40 ਨਾ ਕਰਦੇ।
ਆਪ ਪੋਲੀ ਮਿਲ ਗਈ ਆਪਾਂ ਨੂੰ ਤੇ ਚਲੋ ਤੁਸੀਂ ਵੀ ਮੰਨਦੇ ਹੋ ਵੀ 1.12 ਦੀ ਦੇ ਦਿੰਦੇ ਆ।
ਹਾਂ, ਬਸ ਬਸ। ਹਾਂ,
ਲਓ ਜੀ। ਸੋ ਬਾਕੀ ਦੋਸਤੋ ਕਿਸੇ ਪਾਸੇ ਨਹੀਂ ਖੁੰਝੀ ਕਰਮਾਂ ਵਾਲੀ, ਆਓ ਆਪਦਾ ਵੇਖੋ, ਅੱਖੀ ਨਿਗਾਹ ਦੇ ਵਿੱਚੋਂ ਕੱਢੋ।
ਬਾਕੀ ਜੇ ਇਦਾਂ ਕਿਸੇ ਨੇ ਮੰਗਾਉਣੀ ਉਹ ਥਣਾਂ ਦੀ ਗਾਰੰਟੀ, ਉਹ ਆਪਦੇ ਘਰੇ ਟਿੱਪ ਲੈਣ।
ਅੱਛਾ ਜੀ, ਠੀਕ ਹੈ ਜੀ,
ਹਾਂ, ਜਾਂਦੇ ਭਾਵੇਂ ਜੇ ਇੱਥੇ ਵੀ ਆਉਣਾ ਵੀਡੀਓ ਕਾਲ ਤੇ ਤਪਾ ਦਿਆਂਗੇ, ਉਹ ਨਹੀਂ ਚੱਕਰ ਕੋਈ ਵੀ।
ਠੀਕ ਹੈ ਜੀ। ਲਓ ਜੀ, ਵੀ ਜਿੱਦਾਂ ਵੀ ਤਸੱਲੀ ਆ, ਜੇ ਮੱਝ ਦੀ ਤਸੱਲੀ ਆ ਤਾਂ ਜਿੱਦਾਂ ਮਰਜ਼ੀ ਅੱਗੋਂ ਭੈਣ ਭਰਾ ਕਰੇ।
ਹਾਂ ਹਾਂ, ਜਿੱਦਾਂ ਮਰਜ਼ੀ ਕਰੇ।
ਲਓ ਵੀ। ਸੋ ਦੋਸਤੋ ਜਿੱਦਾਂ ਵੀ ਕਿਸੇ ਵੀਰ ਦੀ ਵਿਉਂਤ ਲੱਗਦੀ ਉਦਾਂ ਤਸੱਲੀ ਕਰ ਲਓ, ਕਿਉਂਕਿ ਪੈਸੇ ਲੱਗਣੇ ਆ ਲੱਖੋਂ ਬਾਹਰ, 1,12,000 ਦੀ ਇਹ ਸ਼ੈ ਆ ਤੇ ਪੈਸੇ ਲੱਗਣੇ ਆਪਦੀ ਜਿੱਦਾਂ ਵੀ ਨਰਕ ਪਰਖ ਕਰਨੀ ਉਦਾਂ ਹੀ ਆਣ ਕੇ ਕਰੋ, ਠੀਕ ਆ।
ਹਾਂ,
ਤੇ ਬਾਕੀ ਥਣ ਦੇ ਵਿੱਚ ਤੁਹਾਨੂੰ ਇੱਕ ਵਾਰੀ ਫੇਰ ਨੇੜਿਓਂ ਦਿਖਾ ਦਈਏ। ਆ ਲਓ ਜੀ, ਚੰਗੀ ਆ, ਬਹੁਤ ਵਧੀਆ। ਇਸ ਤੋਂ ਬਾਅਦ ਅੱਗੇ ਵੀਰ ਕੁਲਦੀਪ ਸਿੰਘ ਜਿਹੜੀ ਆ ਸੈਕਿੰਡ ਨੰਬਰ ਤੇ ਆਪਣੇ ਕੋਲ ਆਹ ਮੱਝ ਆ ਗਈ ਆ।
ਇਹ ਸੂਈ ਆ, ਸੂਈ ਨੂੰ ਹੋ ਗਏ 15 ਦਿਨ, ਬੱਚਾ ਰਾਤ ਮਰ ਗਿਆ ਇਹਦਾ, ਉਹ ਪਿਆ ਕਟਾ
ਅੱਛਾ ਠੀਕ ਆ ਜੀ। ਬੱਚਾ ਮਗਰ ਕੀ ਸੀਗਾ ਇਹਦੇ? ਲਓ ਜੀ, ਮਗਰ ਕੱਟਾ ਸੀ ਦੋਸਤੋ, ਬੱਚਾ ਐਕਸਪਾਇਰ ਹੋ ਗਿਆ।
ਹੱਥ ਯਾਰਾਂ।
ਆ ਤੁਸੀਂ ਵੇਖ ਸਕਦੇ ਜੇ ਬੱਚਾ ਮਰ ਗਿਆ। 15 ਦਿਨਾਂ ਦਾ ਸੂਆ, 15 ਦਿਨਾਂ ਦਾ ਜਿਹੜਾ ਸਮਾਂ ਹੋ ਗਿਆ ਸੂਈ ਨੂੰ ਮੈਂ ਜਿਹੜੀ ਆਪਾਂ ਤੁਹਾਨੂੰ ਹੁਣ ਦਿਖਾਉਣੀ ਆ।
ਹਾਂ,
ਕੱਟਾ ਸੀ ਮਗਰ ਮਰ ਗਿਆ, ਠੀਕ ਆ। ਤੇ ਇਹ ਸੂਆ ਕਿੰਨਵਾਂ ਸੀਗਾ?
ਸੂਆ ਤੀਜਾ, ਤੀਜਾ ਸੂਆ।
ਤੀਜਾ। ਹੁਣ ਦੁੱਧ ਤੇ ਆ ਗਈ ਆ, ਕਿੰਨੇ ਕੁ ਤੇ ਚੱਲਣ ਡਈ ਆ?
ਦੁੱਧ ਤੇ 10 ਕਿਲੋ ਹੀ ਹੁਣ ਪੱਕਾ, 9 ਕਰਕੇ ਦੇ ਦਿਆਂਗੇ।
ਹਾਂ, 9 ਕਰਕੇ।
ਹਾਂ,
ਬਾਕੀ ਕਿਸੇ ਪਾਸੇ ਚੋਣ ਚਾਣ ਦੇ ਵਿੱਚ ਵਲ ਸਿੰਘ
ਚੋਣ ਇੱਕ ਨੰਬਰ ਹੋ ਗਈ, ਓਕੇ।
ਹੈ। ਤੇ ਮਿਲ ਮੂਲ ਪਾਈ ਪਹਾੜੇ ਭੂੜੇ ਦਾ ਬੱਚੇ ਮਰਨ ਤੋਂ ਬਾਅਦ ਹੁਣ
ਨਹੀਂ ਉਹ ਤੇ ਛੱਡ ਕੇ ਚੋਲੀ ਸੀ।
ਉੱਥੇ ਛੱਡ ਕੇ।
ਹਾਂ, ਹੁਣ ਚੋਣ ਵਾਲੀ ਹਲੇ ਹੁਣ ਨਹੀਂ ਚੋਈ, ਸਵੇਰੇ ਛੱਡੀ ਆ, ਬਹਿ ਜਾ ਭਾਵੇਂ ਇਦਾਂ ਹੀ ਥੱਲੇ ਨਾ, ਉਹ ਬੋਈ ਬੂਸ਼ੀ ਬਣਾ ਦਿਆਂਗੇ ਮਾੜੀ ਜਿਹੀ ਉਹਦੀ ਦੋ।
ਅੱਛਾ ਅੱਛਾ ਅੱਛਾ, ਆ ਬਿਲਕੁਲ। ਸੋ ਦੋਸਤੋ ਆਰਟੀਫਿਸ਼ੀਅਲ ਇੱਕ ਭੂਸ਼ੀ ਬਣ ਜਾਊਗੀ।
ਹਾਂ,
ਸੋ ਅੱਗੇ ਸਾਹਮਣੇ ਕੋਈ ਵੀਰ ਟੰਗ ਦੂਗਾ ਤੇ ਬਿਲਕੁਲ ਮਿਲਣਾ ਮਿਲਾਉਣਾ ਸੌਖਾ ਰਹੂਗਾ।
8-10 ਦਿਨਾਂ ਮੁੜ ਕੇ ਨੇ ਆਪੇ ਪਹਾੜੇ ਤੇ ਆ ਜਾਣਾ ਵਾ।
4 ਦਿਨ ਉਹਨੇ ਚਿਰ ਤੱਕ ਪਹਾੜੇ ਤੇ ਆ ਜਾਊਗੀ।
ਹਾਂ, ਪਹਾੜੇ ਤੇ ਆ ਜਾਣਾ।
ਠੀਕ ਆ।
ਬਾਕੀ ਆਹ ਥਣ ਵੇਖੋ, ਠੀਕ ਹੈ ਜੀ, ਸਬੂਤ ਵੀਰਾਂ ਦਾ ਵੀ ਹੈਗਾ, ਤੁਹਾਨੂੰ ਦਿਖਾ ਦਿੱਤਾ, ਕਿਉਂਕਿ ਜਿਹੜੀ ਚੀਜ਼ ਐਕਸਪਾਇਰ ਨਾ ਹੋਈ ਹੋਵੇ ਤਾਂ ਬਾਅਦ ਵਿੱਚ ਕਈ ਵੀਰਾਂ ਦਾ ਚਿੰਤਾ ਹੁੰਦੀ ਹੈ ਪਤਾ ਨਹੀਂ ਕਦੋਂ ਦੀ ਸੂਈ ਆ।
ਸਬੂਤ ਹੈਗਾ ਏ। ਹਾਂ, ਆ ਕਦੋਂ ਦੀ ਸੂਈ ਆ?
ਬੱਚਾ ਤੁਹਾਨੂੰ ਸਾਹਮਣੇ ਦਿਖਾਤਾ ਵੀ ਮਰ ਗਿਆ ਸੀ ਬੱਚਾ, ਤੇ ਕੱਟਾ ਇਹਦੇ ਮਗਰ ਤੁਹਾਨੂੰ ਦਿਖਾਤਾ।
ਹਾਂ,
9 ਕਿਲੋ ਪੱਕਾ।
ਨੌ ਪੱਕਾ।
ਲਓ ਜੀ, 9 ਕਿਲੋ ਪੱਕਾ ਦੁੱਧ।
ਚੋਣ ਵੀ ਬੜੀ ਓਕੇ, ਗਾਵਾਂ ਨੂੰ ਹੋ ਗਈ ਪੋਲੀ।
ਕੱਦ ਕਾਠ ਇਹ ਵੀ ਚੰਗਾ, ਵੱਡੇ ਕੱਦ ਕਾਠ ਦੇ ਆ।
ਕੱਦ ਪੂਰੀ ਆ, ਪਰ ਤੈ ਮਾਰ ਗਈ ਰਾਤ ਦੀ ਕੁੜੀ, ਇੰਨੇ ਨੇ ਮੁੜ ਕੇ ਖਾਦਾ ਕੁਛ ਨਹੀਂ।
ਬਿਲਕੁਲ ਜੀ ਬਿਲਕੁਲ। ਲਓ ਜੀ, ਬਾਕੀ ਸਿੰਗ ਥੋੜੇ ਵੇਖ ਸਕਦੇ ਤੁਸੀਂ ਬੈਕ ਸਾਈਡ ਨੂੰ, ਜਿਵੇਂ ਆਪਾਂ ਦੇਖਦੇ ਆ।
ਹਾਂ, ਆ ਥੋੜਾ ਬੈਗ ਨੂੰ ਆ ਮਿਲੀ ਆ।
ਇੱਕ ਢੇਲਾ ਸੀਗਾ, ਢਾਕ ਤਲਵਾਰੀ ਆ, ਠੀਕ ਆ ਜੀ। ਇੱਕ ਥੱਲੇ ਠਾਹ ਨੂੰ ਸੀਗਾ ਤੇ ਇੱਕ ਪਿੱਛੇ ਬੈਕ ਨੂੰ ਆ, ਢਾਕ ਤਲਵਾਰੀ ਜਿਹੜੀ ਦੋਸਤੋ ਇਹ ਮੈਂਹ ਦੀ ਜਿਹੜੀ ਬਣਤਰ ਆ ਸਿੰਗਾਂ ਦੀ। ਬਾਕੀ ਚੋਣ ਚਾਣ ਇੱਕ ਨੰਬਰ ਆ, 9 ਕਿਲੋ ਧਾਰਾਂ ਇਹਦੇ ਥੱਲੇ ਹੁਣ ਹਾਜ਼ਰ ਆ। ਜਿੱਦਾਂ ਮਰਜ਼ੀ ਕੋਈ ਵੀਰ ਆਣ ਕੇ ਤਸੱਲੀ ਕਰ ਲੇ। ਦੱਸਣ ਮੁਤਾਬਕ ਆ ਵੀਰ ਕੁਲਦੀਪ ਦੇ ਵੀ ਜੋ ਚੋਗੇ ਇਹਨਾਂ ਨੇ ਵੇਖਿਆ। ਬਾਕੀ ਬਾਹਰ ਕੱਢ ਕੇ ਤੁਹਾਨੂੰ ਤਸੱਲੀ ਨਾਲ ਆਪਾਂ ਲੇਵਾ ਹਵਾਨਾ ਇੱਕ ਵਾਰੀ ਦਿਖਾ ਦਿੰਨੇ ਆ। ਲਿਆਓ ਵੀਰ, ਤੋਰੋ ਕੁਲਦੀਪ ਸਿੰਘ। ਹਾਂ ਲਓ ਜੀ, ਹਾਂ ਆ ਬੱਚੇ ਦਾ ਬਹੁਤ ਕਰਦੀ ਹੈ, ਲੈ ਹੈਂ।
ਆ ਜਾ ਬਾਹਰ ਛੱਡ ਦੇਣੇ ਤੈਨੂੰ, ਲੈ ਬੱਚੇ ਦਾ ਦੇਵੜਾ ਕਰਦੀ ਯਾਰ।
ਆਹ ਲਓ ਜੀ, ਬੱਚੇ ਤੇ ਗਈ ਹੈ ਭੱਜ ਕੇ। ਲਓ ਜੀ, ਕੋਈ ਗੱਲ ਨਹੀਂ, ਠੀਕ ਆ। ਸੋ ਦੋਸਤੋ, ਜੋ ਰਿਐਲਿਟੀ ਹੈਗੀ ਉਹ ਦੱਸੀ ਜਾਊਗੀ ਵਿੱਚ, ਤੇ ਬਿਲਕੁਲ ਦਿਖਾਉਣਾ ਫਰਜ਼ ਬਣਦਾ, ਕਿਉਂਕਿ ਜਿਹੜੀ ਚੀਜ਼ ਐਕਸਪਾਇਰ ਹੋ ਗਈ ਉਹ ਦੱਸਣੀ ਵੀ ਫਰਜ਼ ਬਣਦਾ, ਕਿਉਂਕਿ ਬਾਅਦ ਵਿੱਚ ਵੀਰ ਕੋਈ ਇਹ ਨਾ ਸੋਚੇ ਪਤਾ ਨਹੀਂ ਕਦੋਂ ਕੁ ਦੀ ਸੂਈ ਆ। ਤੇ ਲਓ ਜੀ, ਇਸੇ ਤਰ੍ਹਾਂ ਬੱਚੇ ਦੇ ਲਿਆ ਕੇ ਤੇ ਇਸੇ ਤਰ੍ਹਾਂ ਹੀ ਚੋਣ ਲੱਗ ਪੈਂਦੇ ਆ।
ਧਾਰਾਂ ਮਰਾ ਹੀ ਰਹੇ, ਲੈ ਆਈ ਲੈ ਲੈ ਆਵੇ ਲੈ,
ਲੈ ਵੀ ਬਾਕੀ ਆ ਜਾਓ ਵੀਰ ਕੁਲਦੀਪ ਸਿੰਘ, ਪਹਾੜੇ ਭੂੜੇ ਤੇ ਕੋਈ ਬਾਹਲੀ ਵੱਡੀ ਸਮੱਸਿਆ ਵਾਲੀ ਗੱਲ ਨਹੀਂ।
ਆ ਜੂਗੀ, ਆ ਜੂਗੀ, ਉਹ ਨੀ ਚੱਕਰ ਕੋਈ। ਲੈ
ਆਹ ਲਓ ਜੀ, ਇੱਕ ਲਾਲਚ ਇੱਕ ਚਾਟ ਦਾ ਜਿਹੜਾ ਦੋਸਤੋ ਲਾਲਚ ਹੁੰਦਾ ਪਸ਼ੂ ਨੂੰ, ਪਸ਼ੂ ਆ ਜਾਂਦਾ ਪਹਾੜੇ ਤੇ।
ਲੈ ਚੋਣ ਚੂਣ ਓਕੇ ਹੋ ਗਈ ਤੈਨੂੰ ਆਏ ਪਹਿਲਾਂ।
ਅਗਲੇ ਨਾਲ ਅਗਲਾ, ਪਿਛਲੇ ਨਾਲ ਪਿਛਲਾ ਭਰਾ ਜਿਹੜਾ ਵੇਖੋ ਤੁਸੀਂ, ਬਹੁਤ ਸੋਹਣਾ।
ਹਾਂ, ਭਾਵੇਂ ਕੋਈ ਧਾਰ ਹੁਣ ਮਾਰੇ ਇਦਾਂ ਲੈ ਲੱਦ ਗਈ, ਥਣਾਂ ਦੀ ਗਾਰੰਟੀ ਫੁੱਲ ਹੋਊਗੀ।
ਠੀਕ ਹੈ ਜੀ।
ਹਾਂ,
ਲੈ ਵੀਰ ਕੁਲਦੀਪ ਸਿੰਘ ਮੋੜ। ਆ ਲੈ ਜੀ,
ਆ ਜਾ,
ਆ ਲੈ।
ਆ ਉੱਤੇ
ਬਾਕੀ ਪੂਰੀ ਡਿਟੇਲ ਜਿਹੜੀ ਆ ਦੋਸਤੋ ਤੁਹਾਨੂੰ ਮਿਲ ਹੀ ਚੁੱਕੀ ਆ, ਠੀਕ ਆ। ਇਹ ਪੂਰੀ ਡਿਟੇਲ ਤੁਹਾਨੂੰ ਦੱਸਤੀ ਆਪਾਂ ਵੀਡੀਓ ਦੇ ਵਿੱਚ। ਸੋ ਵੀਡੀਓ ਨੂੰ ਅੱਗੇ ਪਿੱਛੇ ਕਰਕੇ ਇੱਕ ਦੋ ਵਾਰੀ ਜ਼ਰੂਰ ਦੇਖ ਲਿਆ ਕਰੋ, ਕਨਫਰਮ ਕਰ ਲਿਆ ਕਰੋ ਵੀ ਗੱਲ ਕੀ ਹੋਈ ਆ, ਕੀ ਕੀਤੀ ਆ। ਉਸ ਬਿਹਾਫ ਤੇ ਕਿਸੇ ਵੀਰ ਨੇ ਸੌਦਾ ਕਰਨਾ ਹੁੰਦਾ। ਇੱਕ ਵਾਰੀ ਫੇਰ ਮੋੜ ਦੋ ਕੁਲਦੀਪ।
ਲੋਕ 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 ਲੋਕ
ਆ ਲਿਓ।
ਲੈ, ਕਿੱਦੀ ਜਾਊਗੀ ਬੱਚੇ ਤੇ ਹੀ।
ਹਾਂਜੀ ਹਾਂਜੀ, ਲੈ ਮਿਲਣ ਮੁਲਣ ਵਿੱਚ ਪਹਿਲਾਂ ਵੀ ਕਾਫੀ ਮਿੱਠੀ ਹੋ ਗਈ ਨਾ।
ਆ ਗਈ ਨਹੀਂ। ਹਾਂ ਹਾਂ, ਨਹੀਂ ਗੱਲ ਹੀ ਕੋਈ ਨਹੀਂ।
ਹਾਂ
ਹੁਣ ਬੂਸੀ ਬਣਾ ਦਾਂਗੇ, ਰਾਹੁ ਰਾਹੁ ਨੀ ਚੱਕਰ ਕੋਈ।
ਲਓ ਜੀ,
ਬੂਸੀ ਮਾਰਾ 10 ਦਿਨ 10 ਦਿਨਾਂ ਨੂੰ ਆਪੇ ਪਹਾੜੇ ਤੇ ਆ ਜਾਣਾ ਨੇ।
ਆ ਜੂਗੀ।
ਹਾਂ
ਲਓ ਦੋਸਤੋ, ਭੂਸ਼ੀ ਬਣ ਜੂਗੀ ਇਸ ਕਰਮ ਵਾਲੀ ਦੀ, ਜਿਹੜਾ ਬੱਚਾ ਅੱਗੇ ਐਕਸਪਾਇਰ ਹੋਇਆ।
ਹਾਂ
ਤੇ ਬਾਕੀ ਮਿਲਣਾ ਮਿਲਾਉਣਾ ਸੌਖਾ ਰਹੂਗਾ, ਉਹਨਾਂ ਚਿਰ ਪਹਾੜੇ ਤੇ ਆ ਜੂਗੀ। ਆ ਜਾਓ, ਬੰਨ ਲਓ ਵੀਰ ਕੁਲਦੀਪ ਸਿੰਘ।
ਹਾਂ, ਪਹਾੜੇ ਤੇ ਆ ਜੂਗੀ।
ਆ ਜਾ।
ਬਾਕੀ ਪੂਰੀ ਡਿਟੇਲ ਜਿਹੜੀ ਦੋਸਤੋ ਦੇਣਾ ਫਰਜ਼ ਬਣਦਾ ਆਪਣਾ, ਕਿਉਂਕਿ ਜਿਹਨੇ ਸੌਦਾ ਕਰਨਾ ਵੀਰ ਨੇ ਉਹਨੂੰ ਪਤਾ ਹੋਣਾ ਚਾਹੀਦਾ ਵੀ ਅਸਲ 'ਚ ਗੱਲ ਕੀ ਹੋਈ ਆ। ਤੇ 9 ਕਿਲੋ ਦੁੱਧ ਇਸ ਮਹਿ ਦੇ ਥੱਲੇ ਆ। ਬਾਕੀ ਦੁੱਧ ਵਧਾਉਣਾ ਅੱਗੇ ਦੋਸਤੋ ਮਾਲਕ ਦਾ ਵਧੂਗੀ ਅਜੇ।
ਹਾਂ, ਦੁੱਧ ਹੋਰ ਵਾਜੂਗੀ ਹਲੇ ਦੁੱਧ।
ਬੱਚਾ ਬਿਲਕੁਲ ਵਿਖਾਈ ਦਿੱਤਾ, ਨਵੀਂ ਕੰਬਲੀ ਆ।
ਹਾਂ,
ਠੀਕ ਆ ਜੀ। ਹਾਂ
ਬੱਚਾ ਨਾ ਹੋਏ ਫੇਰ ਅਗਲੇ ਆ ਦਿੰਦੇ ਕਿ ਤੇ ਕੋਲ ਦੀ ਸੂਈ ਉਤਾਂ ਹੀ ਆਖੀ ਜਾਂਦੇ ਆ।
ਬਿਲਕੁਲ।
ਹਾਂ,
ਤੇ ਕੁਲਦੀਪ ਕੀ ਮੁੱਲ ਵੀਰ ਕਰਾਂਗੇ ਦਾ?
ਆਪਾਂ ਤਾਂ ਲਈ ਮਹਿੰਗੀ ਉਤਰਾ ਤੇ ਹੁਣ ਚੱਲ ਹੋ ਜੂ ਬਾਅਦ ਕਰ 70 ਚੋਂ 2 ਛੱਡ ਦਾਂਗੇ।
ਹਾਂ ਹਾਂ, 68 ਹੋਰ ਵੀ ਚੱਲ ਕਰਦੀ
ਹਾਂ, 68,000 ਦੇ ਦਾਂਗੇ, ਹੋਰ ਹਜ਼ਾਰ ਚੱਲ ਕਰ ਦਿਆਂਗੇ, ਹੁਣ 67 ਦੀ ਦੇ ਦਾਂਗੇ।
67 ਦੀ ਹੈ। ਠੀਕ ਹੈ ਜੀ।
ਉਸ ਤਰ੍ਹਾਂ ਦੀ ਗੱਲ ਵੱਧ ਹੀ ਮੈਂ ਤੈਨੂੰ ਪਤਾ ਹੀ ਆ।
ਲਓ ਜੀ 67,000 ਦੀ ਭਰਾਵੋ ਹੋ ਜੂਗੀ। ਹਾਂ ਨਾ ਜਿਹੜੀ ਲਾਸਟ ਲੈਣ ਦੇਣ ਅੱਜ, ਚਲੋ ਬੱਚੇ ਕਰਕੇ ਲੇਸ ਤਾਂ ਲੱਗਣੀ ਆ ਹੈ, ਤੇ 67,000 ਦੀ ਹੋ ਜੂਗੀ।
ਹਾਂ ਹਾਂ, ਬੱਚੇ ਕਰਕੇ ਲੈ ਛੱਡ ਲੱਗਣੀ, ਤੈਨੂੰ ਪਤਾ ਹੀ ਆ। ਤੇ
ਬਾਕੀ ਤੁਹਾਡੇ ਸਾਹਮਣੇ ਮੱਝ ਦਿਖਾਤੀ ਹੈ ਤੁਹਾਨੂੰ। ਇਸ ਤੋਂ ਬਾਅਦ ਅੱਗੇ ਆ ਜਾ ਵੀਰ ਕੁਲਦੀਪ, ਜਿਹੜੀ ਆ ਗਈ ਆ ਸਪਲੈਂਡਰ ਮੋਟਰਸਾਈਕਲ ਜਿੱਡੀ ਹੈ,
ਇਹ ਨਿੱਕੀ ਆ, ਦੁੱਧ 5 ਕਿਲੋ ਇਹਦੇ ਕੋ।
5 ਕਿਲੋ ਦੁੱਧ, ਗੱਭਣ ਤੋਕੜਾ ਕਿ ਕਿਵੇਂ?
ਨਾ ਨਾ, ਗੱਭਣ ਨਹੀਂ ਇਹਦੇ,
ਇਹ ਸੱਜਰ ਹੀ ਆ, ਉੱਚੇ ਬੱਚੇ ਚ?
ਧੀ ਆ ਇਹ। ਨਾ, ਬੱਚਾ ਨਹੀਂ ਹੈਗਾ।
ਅੱਛਾ, ਬਿਨ ਬੱਚੇ ਤੋਂ ਆ। 5 ਕਿਲੋ ਦੁੱਧ ਤੇ ਹਾਈਟ ਕੱਦ ਦੋਸਤੋ ਬਿਲਕੁਲ ਦਰਮਿਆਨੀ ਹਾਈਟ ਕੱਦ ਆ।
ਹਾਂ, ਪੱਧਰੀ ਭਾੜੇ ਦੇ, ਭਾੜੇ ਦੇ।
5 ਕਿਲੋ ਦੁੱਧ ਮਿਲਦੀ ਪਹਾੜੇ ਤੇ ਆ। ਸੂਆ ਕਿੰਨੇ ਕੁ ਸਮਾਂ ਪਤਾ ਕੋਈ ਪੱਕਾ ਕਿੰਨਾ ਕੁ ਸਮਾਂ ਸੂਈ ਉਹ?
ਨਹੀਂ, ਸੂਆ ਨਹੀਂ ਵਾ, ਉਹ ਕਹਿੰਦੇ ਵੀ ਨਵੀਂ ਹੋਈ ਆ, ਹੋ ਗਿਆ ਮਹੀਨਾ ਕੁ, ਪਰ ਮਹੀਨੇ ਦਾ ਇਹਨਾਂ ਨੂੰ ਕੀ ਹੁਣ ਗਾੜੀ ਕਰਨੀ।
ਆ ਮਹੀਨੇ ਦਾ ਚਲੋ ਵੇਰਵਾ ਪਾਇਆ ਉਹਨਾਂ ਨੇ ਵੈਸੇ, ਚਲੋ ਆਪਾਂ ਨਾ ਹੀ ਮੰਨ ਕੇ ਚੱਲੀਏ।
ਹਾਂ, ਆਪੇ ਮਹੀਨਾ ਹੋ ਗਿਆ ਏ। ਹਾਂ, ਨਾ ਹੀ ਮੰਨ ਕੇ ਆਪਾਂ ਇੱਦਾਂ ਹੀ ਦੇਣੀ ਆ।
ਤੇ 5 ਕਿਲੋ ਦੁੱਧ ਮਿਲਦੀ ਦੋਵੇਂ ਟਾਈਮ, ਦੋਵੇਂ ਟਾਈਮ ਪਹਾੜੇ ਤੇ।
5 ਕਿਲੋ ਦੁੱਧ, ਭਾਵੇਂ ਕੋਈ ਆਟਾ ਪਾ ਕੇ ਬਹਿ ਜੇ ਥੱਲੇ ਦੋਵੇਂ ਟਾਈਮ ਹੀ ਭਾੜੇ ਦੇ।
ਲਓ ਵੀ 2.5 ਇੱਕ ਡੰਗ, 2.5 ਇੱਕ ਟਾਈਮ ਦੋਸਤੋ 5 ਕਿਲੋ ਦੁੱਧ ਆ ਇਸ ਮਹਿ ਦੇ ਕੋਲ।
ਹਾਂ,
ਤੇ ਮਹੀਨੇ ਕੁ ਦੀ ਅੱਗੇ ਸੌਰੀ ਆ, ਟੀਕਾ ਲਿਆ ਕਰਮ ਵਾਲੀ ਨੇ, ਬਾਕੀ ਰਹਿ ਜਾਂਦੀ ਕਿਸਮਤ ਅੱਗੋਂ ਕਿਸੇ ਵੀਰ ਦੀ।
ਚੋਣ, ਹਾਂ,
ਪਰ
ਚੋਣ ਇਹ ਵੀ ਇੱਕ ਨੰਬਰ ਵੀ,
ਹਾਂਜੀ ਚੋਣ ਇੱਕ ਨੰਬਰ ਆ।
ਚੋਣ ਇੱਕ ਨੰਬਰ। ਹਾਂ
ਲਓ ਜੀ 5 ਕਿਲੋ ਦੁੱਧ ਆ ਦੋਸਤੋ, ਮੱਝ ਤੁਹਾਨੂੰ ਮਿਲ ਜੂਗੀ। ਤੇ ਬਾਕੀ ਪੂਰਾ ਵੇਰਵਾ ਤੁਹਾਨੂੰ ਮਿਲ ਹੀ ਚੁੱਕਿਆ। ਅੱਗੇ ਚਾਹੇ ਕੋਈ ਵੀਰ ਤੀਜੇ ਸੂਬੇ ਦੀ ਚਾਹੇ ਚੌਥੇ ਸੂਬੇ ਦੀ ਸੌਰੀ ਸਮਝ ਲੇ, ਹੁਣ ਮੌਕੇ ਤੇ ਕੋਈ ਤੀਜੇ ਸੂਬੇ ਦੇ ਵਿੱਚ ਦੁੱਧ ਦਿੰਦੀ ਸਮਝ ਲੇ। ਠੀਕ ਆ।
ਹਾਂ, ਤੀਜਾ ਸੂਆ ਹੀ ਆ, ਸਾਨੂੰ ਦੂਜਾ ਤੀਜਾ ਇੱਥੇ ਹੀ ਆ।
ਹਾਂਜੀ ਹਾਂਜੀ, ਲਿਓ ਜੀ।
ਉਹਨੇ ਨਿੱਕੀ ਥੋੜੀ ਲੱਸੀ ਆ।
ਹਾਂ ਲਓ ਜੀ ਸਪਲੈਂਡਰ ਮੋਟਰਸਾਈਕਲ ਜਿੱਡੀ ਆ ਦੋਸਤੋ। ਤੇ ਮੋਟਰਸਾਈਕਲ ਨੇ ਵੈਸੇ ਤੇਲ ਖਾਣਾ ਇਹਨੇ ਕਰਮ ਵਾਲੀ ਨੇ, ਮੈਨੂੰ ਲੱਗਦਾ ਰੋਜ਼ ਦਾ 200 ਦੇ ਦੇਣਾ।
ਹਾਂ, ਇਹਨੇ ਦੁੱਧ ਦੇਣਾ
ਹਾਂ ਹਾਂ ਲਓ।
ਹੈ। ਇਹਦੇ ਚੰਗੀ ਲੰਬਾਈ ਆ ਦੀ ਕੁੜੀ ਇਹਦੀ।
ਹਾਂ ਲੰਬਾਈ ਬਹੁਤ ਆ, ਬਾਕੀ ਹਾਈਟ ਦਰਮਿਆਨੀ ਆ। ਠੀਕ ਆ ਜੀ।
ਹਾਂ
ਤੇ ਦੂਰੋਂ ਨੇੜਿਓਂ ਕੋਈ ਆ ਰਿਹਾ ਤੇ ਇਹ ਧਿਆਨ ਦੇ ਵਿੱਚ ਰੱਖ ਕੇ ਤੁਸੀਂ ਸੌਦਾ ਕਰਿਓ। ਮੀਡੀਅਮ ਦਰਮਿਆਨੀ ਹਾਈਟ ਆ।
ਹਾਂ
5 ਕਿਲੋ ਦੁੱਧ ਦਾ ਕਰਮਾਂ ਵਾਲੀ ਦੇ ਥੱਲੇ ਹੁਣ ਜਿੰਨਾ ਵੀ ਤੁਹਾਨੂੰ ਆਪਾਂ ਦੱਸਤਾ। ਤੇ ਬਣੀ ਸੌਰੀ ਹੈਗੀ ਅੱਗੇ ਕਿਸਮਤ ਆ ਕਿਸੇ ਵੀਰ ਦੀ ਜੇ ਨਿਕਲ ਆਉਂਦੀ ਹੈ, ਪਰ ਖਾਲੀ ਮੰਨ ਕੇ ਜਿਹੜੀ ਦਿੱਤੀ ਜਾਊਗੀ।
ਹਾਂ,
ਤੇ ਵੀਰ ਕੁਲਦੀਪ ਸਿੰਘ ਫਿਰ ਇਹਦਾ ਮੁੱਲ ਕੀ? ਹਾਂ ਨਾ
ਮੁੱਲ ਤੇ ਭਾਵੇਂ ਜੋ ਮਰਜ਼ੀ ਕਰੀਏ, 35 36 33 ਦੇ ਦਾਂਗੇ।
ਹਾਂ 33 ਦੀ
ਹਾਂ, ਹੋਰ 500 ਛੱਡ ਦਾਂਗੇ, 32.5 ਦੇ ਦਾਂਗੇ।
ਲੈ 32,500 ਦੀ ਫੜ ਲਓ, ਫੜ ਲਓ ਹੋ ਜਾਏਗੀ।
ਹਾਂ, ਤੈਨੂੰ ਏਦਾਂ ਬਾਕੀ ਕੋਈ ਸਾਂਭ ਕਰੂਗਾ ਦੁੱਧ ਵੱਧ ਵੀ ਜਾਊਗੀ।
ਹਾਂ ਬਾਕੀ ਚਲੋ ਇੰਨੀ ਵੀ ਮਜ਼ਬੂਤ ਹੱਡੀ ਆ, ਕਿਹੜਾ ਤੋਰਾ ਤਾਰਾ ਚੰਗਾ ਮੈਂ ਇਹਦਾ ਹੈ।
ਨਹੀਂ ਨਹੀਂ, ਸਾਰੀ ਚੰਗੀ ਆ।
ਆਪਣੇ ਉਸ ਪਰ ਇਤਨੇ ਹੀ ਆਏ ਨੇ ਗਾਂ ਤੁਰੀਆਂ ਜਾਂਦੀਆਂ।
ਚਲੋ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ। ਬਾਕੀ ਚਾਰੇ ਥਣ ਬਰਾਬਰੂ ਵਾਲੇ ਪਾਸਿਓਂ ਕਿ
ਓਕੇ, ਇਹ ਬਹੁਤ ਜਿਹਾ ਧਾਰਾਂ ਫੜਾ ਦੇਣਾ ਹੁਣ, ਪਾਣਾ ਚੋਕਰ ਦੇ 2 ਮਿੰਟ ਲੱਗਣੇ ਇਹਨੂੰ ਕੀ ਆ।
ਲਓ ਜੀ, ਧਾਰਾਂ ਵੀ ਦੋਸਤੋ ਮਾਰ ਕੇ ਦਿਖਾ ਦਈਏ, ਠੀਕ।
ਆਹ ਨਾਲੋਂ ਨਾਲ ਹੀ ਕੰਮ ਕਰ ਦਿੰਦੇ ਆ।
ਚਾਹੇ ਪੈਸੇ ਥੋੜੇ ਲਾਉਣੇ ਆ, ਚਾਹੇ ਬਹੁਤੇ ਲਾਉਣੇ ਆ, ਤਸੱਲੀ ਹੋਣੀ ਚਾਹੀਦੀ ਆ ਵੀ ਥੱਲੇ ਅਕਸਰ ਹੈ ਕੀ ਚੀਜ਼ ਆ, ਫਿਰ ਚਵਾਈ ਕਿਹੋ ਜੀ ਆ।
ਆਹੋ,
ਪੈਸੇ ਥੋੜੇ ਵੀ ਜਿਹੜੇ ਦੋਸਤੋ ਲਾਉਣੇ ਬਹੁਤ ਔਖੇ ਆ ਤੇ ਜ਼ਿਆਦਾ ਵੀ ਲਾਉਣੇ ਔਖੇ ਆ, ਪਰ ਚੀਜ਼ ਵੀ ਬਰਾਬਰ ਦੀ ਮਿਲ ਜੇ ਨਾ, ਉਸੇ ਹਿਸਾਬ ਦੀ ਫੇਰ ਸਵਾਦ ਆਉਂਦਾ ਆ। ਦੇਖੋ
ਭਰਾਉਣੀ
ਲੈ ਹੈ, ਇਹਦਾ ਕੁੱਦ ਕੁੱਦ ਪੈ ਗਿਆ ਕੁਲਦੀਪ ਸਿੰਘ।
ਲੈ ਲੈ,
ਲੈ
ਤੈਨੂੰ ਸੰਧੂ ਸਾਹਿਬ ਦੱਸਿਆ ਵੀ ਝੂਠ ਮਾਰ ਕੇ ਡੰਗਰ ਨਹੀਂ ਦੇਣਾ। ਲੈ ਭਾਵੇਂ ਨਿਆਣਾ ਚੋਲੇ ਹਾਂ,
ਹੈ ਨਹੀਂ ਚੰਗੀ ਹੈ ਬਈ।
ਥਾਣਾ ਦੀ ਫੁੱਲ ਗਰੰਟੀ ਹੋਊਗੀ, ਜੇ ਵੱਧ ਘੱਟ ਥਾਣ ਹੋਵੇ ਤੇ ਡੰਗਰ ਆਪਣਾ।
ਹਾਂ ਠੀਕ ਆ, 32.5।
ਹਾਂ, 32,500 ਦੀ।
ਠੀਕ ਹੈ। ਅੱਛਾ ਵੀਰ ਕੁਲਦੀਪ, ਅੱਗੇ ਆ ਜਾਈਏ। ਆਹ ਜਿਹੜੀ ਆਪਣੇ ਕੋਲ ਲਾਸਟ ਵਿੱਚ ਗੱਭਣ, ਗੱਭਣ ਮੱਝ ਆ ਦੋਸਤੋ, ਜਿਹੜੀ ਲਾਸਟ ਵਿੱਚ ਇਹ ਤੁਹਾਨੂੰ ਦਿਖਾਉਣੀ ਆ।
ਇਹ ਗੱਭਣਾ,
ਤੇ ਇਹ ਸੂਆ ਕਿੰਨਵਾਂ ਸੂਣ ਦੀ ਪਈ ਅੱਗੇ?
ਇਹ ਸੂਆ ਦੂਜਾ, ਇਹ ਸੂਈ ਪੱਕ ਗਿਆ ਏ, ਉਹਦਾ ਲੱਗਦੀ ਤੀਜੇ ਆ, ਪਰ ਹੈਗੀ ਦੂਜੇ ਆ, ਪੱਕ ਕੇ ਬਣੀ ਆ।
ਦੂਜਾ। ਹਾਂ, ਪੱਕ ਕੇ ਬਣੀ ਬੁਣੀ ਆ। ਹਾਂ, ਤੇ ਦਿਨ ਕਿੰਨੇ ਕੇ ਵੈਸੇ ਲੈ ਜੂ ਹੁਣ?
ਹਫਤਾ ਲੈ ਜੂਗੀ ਇਹ ਵੀ।
ਲਓ ਦੋਸਤੋ, ਹਫਤਾ ਇੱਕ ਸਮਾਂ ਲੈ ਜੂਗੀ। ਸੂਆ ਚਾ ਦੂਜਾ ਵੀਰ ਮੰਨ ਕੇ ਕੋਈ ਲੈ ਜੇ, ਲੱਗਣ ਨੂੰ ਭਾਵੇਂ ਕੋਈ ਤੀਜੇ ਲੱਗਦੀ ਆ, ਪਰ ਦੂਜਾ ਮੰਨ ਕੇ ਕੋਈ ਲੈ ਜੇ ਵੀਰ, ਠੀਕ ਆ ਜੀ।
ਆਹ ਬਾਕੀ ਪਤਾ ਲੱਗ ਜਾਂਦਾ ਥਣਾ ਤੋਂ ਹੀ। ਹਾਂ
ਕਿਉਂਕਿ ਪੱਕ ਪੁੱਕ ਕੇ ਪਸ਼ੂ ਕਿਹਨਾਂ ਪੁੱਜ ਕੇ ਬਣਦਾ।
ਆਹੋ,
ਪਹਿਲਾਂ ਜਦੋਂ ਸੌਰਦੀਆਂ ਕਿਹਨਾਂ ਪੁੱਜ ਪੁੱਜ ਕੇ ਪਸ਼ੂ ਕਿਹਨਾਂ ਬਣਦੇ ਆ। ਤੇ ਬਾਕੀ ਕੁਲਦੀਪ ਭਾਈ ਕਿੰਨਾ ਹਫਤਾ ਕਿ 10 ਕੁ ਦਿਨ?
ਹਫਤਾ ਵੀ ਖੜ ਸਕਦੀ, 10 ਦਿਨ ਵੀ ਖੜ ਸਕਦੀ ਹੈ।
ਠੀਕ ਆ।
ਇੱਥੇ ਇੰਨੇ ਤੱਕ ਸੂਪ ਹੋਊਗੀ,
ਬਾਕੀ ਕਿਸੇ ਤਰ੍ਹਾਂ ਦੀ ਔਰ ਹੋਵੇ ਕੋਈ ਭਾਰ ਪਿੱਛੇ ਦੀ, ਕਿਉਂਕਿ ਸੂਜ ਢਿੱਲੀ ਵਿਖਾਉਂਦੀ ਆ।
ਭਾਰ ਭੂਰ ਦੀ ਗਰੰਟੀ ਹੋਊਗੀ।
ਹਾਂਜੀ,
ਹਾਂ, ਹੁਣ ਇਹ ਆਪਣੇ ਤੋਂ ਰਾਤ ਦੀ ਆਈ ਆ, ਮਗਰਲੇ ਘਰਾਂ ਨੇ ਉਦਾਂ ਗਰੰਟੀ ਦਿੱਤੀ, ਉਹਦੇ ਨਾ ਚੱਕਰ ਹੀ ਕੋਈ ਨਹੀਂਗਾ।
ਠੀਕ ਆ ਜੀ, ਠੀਕ ਆ,
ਤੇ ਆਪਣੇ ਵੀ ਰਾਤ ਦੀ ਆਈ, ਉਸ ਵੇਲੇ ਪਤਾ ਲੱਗ ਹੀ ਜਾਣਾ ਸੀ।
ਠੀਕ ਆ,
ਜੇ ਪਾਉਣੀ ਹੁੰਦੀ ਤੇ ਤੈਨੂੰ ਉਸੇ ਵੇਲੇ ਦੱਸਣਾ ਸੀ ਵੀ ਪਾਉ ਪਾਉਂਦੀ ਹੈ।
ਠੀਕ ਹੈ ਜੀ। ਠੀਕ ਆ, ਸੂਣ ਸਾਣ ਕਰਕੇ ਜਾਂ ਸਾਰ ਜਿਹੀ ਢਿੱਲੀ ਰੱਖੀ
ਹਾਂ, ਨਹੀਂ ਕਈਆਂ ਦੇ ਉਦਾਂ ਹੀ ਅੱਗੇ ਵੀ ਇੱਕ ਦਿਨ ਮੈਂ ਇੱਕ ਆਈ, ਉਹਦਾ ਵੀ ਇਸ ਤਰ੍ਹਾਂ ਹੀ।
ਦਿਨ ਲੱਗ ਠੀਕ ਹੈ ਜੀ।
ਹਾਂ,
ਤੇ ਲਿਆਓ ਇਹਨੂੰ ਵੀ ਕੱਢ ਕੇ ਖੋਲ ਕੇ ਤੁਰ ਗਏ। ਸੋ ਦੋਸਤੋ, ਦੂਜਾ ਸੂਆ ਬਿਲਕੁਲ ਹੈ ਐਨ ਪਤਲੇ ਪਿੰਡੇ ਦੀ ਆ ਕਰਮਾਂ ਵਾਲੀ। 8-7 ਕੁ ਦਿਨ, ਹਫਤਾ ਆਈਡੀਆ ਮੰਨ ਕੇ ਤੁਸੀਂ ਸੌਦਾ ਕਰ ਲਿਓ, ਠੀਕ ਆ ਜੀ। ਦਿਨ ਲੈ ਜੂ ਅਜੇ 5-7 ਹਫਤੇ ਦੇ ਅੰਦਰ ਅੰਦਰ ਪੂਰੀ ਤਿਆਰੀ ਹੋ ਜੂਗੀ।
ਬਾਕੀ ਤੈਨੂੰ ਭਾਣ ਗਾਲੀ ਰੋਤਾਂ ਆਉਂਦੇ ਸਭ ਵਿਕੀ ਜਾਂਦੀਆਂ ਏ।
ਬਿਲਕੁਲ ਜੀ, ਬਿਲਕੁਲ।
ਹਾਂ,
ਤੇ ਇਹਦਾ ਮੁੱਲ ਕੀ ਕਰਦੇ ਆ ਵੀਰ?
ਮੁੱਲ ਤੇ ਉਹਦਾ ਭਾਵੇਂ 65 ਕਰ ਲਈਏ, 60 ਦੀ ਦੇ ਦਾਂਗੇ, 500 ਛੱਡ ਦਾਂਗੇ ਹੋਰ।
ਆਹ 60,000 ਦੀ, 59.5 ਦੀ।
ਹਾਂ,
ਲੈ 59,500 ਦੀ ਦੋਸਤੋ ਇਹ ਮਿਲ ਜੂਗੀ। ਬਾਕੀ ਫਿਰ ਵੀ ਇੱਥੇ ਆਓ, ਆਪਦੀ ਨਰਕ ਪਰਖ ਕਰੋ, ਤਸੱਲੀ ਕਰੋ, ਹੋਰ ਵੀ ਮਾਨਤਾਨ ਹੋ ਜਾਊਗਾ।
ਹਾਂ, ਮਾਂ ਤਾਂ ਹੋਰ ਕਰ ਦਿਆਂਗੇ, ਉਹ ਨਹੀਂ ਚੱਕਰ ਕੋਈ। ਬਾਕੀ ਟਿੱਪ ਕੇ ਆਪਾਂ ਲਈਏ, ਟਿੱਪ ਕੇ ਉਦਾਂ ਦੇ ਥਣਾਂ ਦੀ ਗਾਰੰਟੀ ਆ, ਜਿੰਨੇ ਖੜਨੀ ਆਪਦੀ ਟਿੱਪ ਕੇ ਗਾੜੀ ਲੈ ਜੀ।
ਹਾਂ ਬਸ ਜੀ ਬਸ, ਕਿ ਤੁਸੀਂ ਆਪਦੀ ਅਮਾਨਤ ਸਮਝ ਕੇ ਖਰੀਦੀ ਹੈ, ਪੈਸੇ ਲਾ ਕੇ ਆਪ ਤਸੱਲੀ ਕੀਤੀ।
ਹਾਂ ਹਾਂ ਹਾਂ,
ਅੱਗੇ ਵੀ ਕਿਸੇ ਕੋਈ ਪੈਸੇ ਲਾਉਣੇ ਆ, ਜਿਹਨੇ ਆਪਦੀ ਤਸੱਲੀ ਕਰਕੇ ਲੈ ਕੇ ਜਾਵੇ।
ਆਪਦੀ ਤਸੱਲੀ ਕਰਕੇ ਖੜੇ, ਜੇ ਇੱਦਾਂ ਕੋਈ ਖੜੂਗਾ ਤੇ ਗਾਰੰਟੀ ਆਪਣੀ, ਜਾ ਕੇ ਆਪਦੇ ਘਰੇ ਟਿੱਪ ਲੈ।
ਠੀਕ ਹੈ ਜੀ।
ਹਾਂ,
ਲਓ ਦੋਸਤੋ, ਇਹ ਫਿਲਹਾਲ ਅੱਜ ਵੀਰ ਕੁਲਦੀਪ ਸਿੰਘ ਹੋਣਾਂ ਦੇ ਕੋਲ ਪਸ਼ੂ ਸੀਗੇ ਟੋਟਲ 6 7 ਨਗ, ਠੀਕ ਹੈ ਜੀ, ਜਿਨ੍ਹਾਂ ਦੇ ਵਿੱਚੋਂ 4 ਮੱਝਾਂ ਤੇ 3 ਵਹਿੜਾਂ ਤੁਹਾਨੂੰ ਇਹ ਦਿਖਾਤੀਆਂ ਨੇ। ਪਸ਼ੂ ਸੂਏ ਸਵਾਏ ਵੀ ਆ, ਗੱਭਣ ਵੀ ਆ, ਹਰ ਇੱਕ ਤਰ੍ਹਾਂ ਦੀ ਕੁਆਲਿਟੀ ਜਿਹੜੀ ਆ ਇਸ ਘਰੇ ਅੱਜ ਮੌਜੂਦ ਆ। ਜਿਹੋ ਜਿਹਾ ਤੁਸੀਂ ਪੈਸੇ ਲਾਉਣੇ ਉਹੋ ਜਿਹਾ ਪਸ਼ੂ ਲੈ ਸਕਦੇ ਜੇ। ਤੇ ਨੰਬਰ ਬੋਲ ਦਈਏ ਵੀਰ ਕੁਲਦੀਪ?
9465533237, 8143673572।
ਹਾਂਜੀ, ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਨੰਬਰ ਦੋਨੋਂ ਸਕਰੀਨ ਦੇ ਉੱਪਰ ਚੱਲ ਰਿਹਾ, ਨੰਬਰਾਂ ਤੇ ਤੁਸੀਂ ਕਾਲ ਕਰ ਲਿਓ। ਠੀਕ ਹੈ ਜੀ, ਘਰੇ ਆਣ ਕੇ ਨਰਕ ਪਰਖ ਕਰ ਲਿਓ। ਖਾਸ ਵਿਜ਼ਿਟ ਤੁਸੀਂ ਪਿੰਡ ਆ ਬੁਰਜ ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਕੰਡਿਆਲ ਪਿੰਡ ਬਿਲਕੁਲ ਲੱਗ ਗਿਆ ਦੋਸਤੋ, ਸਰਹਾਲੀ ਮੰਡ ਇੱਕ ਪਾਸੇ ਆ, ਬੁਰਜ ਰਾਇਕੇ ਪਿੰਡ ਥੋੜੀ ਦੂਰੀ ਤੇ ਆ, ਸਰਹਾਲੀ ਕਲਾਂ ਤੋਂ ਵੱਡੀ ਸਰਹਾਲੀ ਤੋਂ ਕੋਈ 5-6 ਕਿਲੋਮੀਟਰ ਦੀ ਦੂਰੀ ਹੈਗੀ ਆ ਪਿੰਡ ਬੁਰਜ ਨੱਥੂਕੇ ਦੀ। ਪੱਟੀ ਸ਼ਹਿਰ ਵੀ ਤਕਰੀਬਨ ਕੋਈ 5 ਕਿਲੋਮੀਟਰ ਦੀ ਦੂਰੀ ਹੈਗੀ ਹੈ, 6 ਕਿਲੋਮੀਟਰ ਦੀ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।